ਦੋਸਤੋ, ਕਹਿੰਦੇ ਆ ਕਿ ਜਦੋਂ ਕੋਈ ਪਾਪ ਕਰਦਾ ਨਾ, ਉਹ ਚਾਹੇ ਉਹ ਸਾਧੂ ਦਾ ਵੇਸ ਧਾਰਨ ਕਰਕੇ ਕਰੇ ਜਾਂ ਚੋਰ ਬਣ ਕੇ ਕਰੇ, ਇੱਕ ਦਿਨ ਉਹਦਾ ਅੰਤ ਜ਼ਰੂਰ ਹੁੰਦਾ। ਜਦੋਂ ਕੋਈ ਵਿਅਕਤੀ ਜਿਹੜਾ ਨਾ ਉਹ ਲਾਲਚ, ਧੋਖਾ, ਫਰੇਬ, ਜਿੱਦਾਂ ਕਿ ਲੂੰਬੜੀ ਵਰਗੀਆਂ ਚਾਲਾਂ ਚੱਲਣ ਵੀ ਲੱਗ ਪਏ, ਫਿਰ ਵੀ ਉਹਦਾ ਜਿਹੜਾ ਅੰਤ ਹੁੰਦਾ ਨਾ ਬਹੁਤ ਦੁਖਦਾਈ ਹੁੰਦਾ ਤੇ ਅਪਮਾਨ ਦੇ ਘੁੱਟ ਉਹਨੂੰ ਪੀਣੇ ਪੈਂਦੇ। ਜਿਹੜੀ ਅੱਜ ਦੀ ਕਹਾਣੀ ਆ ਉਹ ਇੱਕ ਤਿੰਨ ਬਹੁਤ ਹੀ ਚਲਾਕ ਚੋਰਾਂ ਦੀ, ਜਿਨ੍ਹਾਂ ਨੇ ਆਪਣੇ ਪਾਪਾਂ ਨੂੰ ਛੁਪਾਉਣ ਲਈ, ਆਪਣੇ ਫਰੇਬ ਨੂੰ ਛੁਪਾਉਣ ਲਈ ਸਾਧੂਆਂ ਦਾ ਭੇਸ ਧਾਰਨ ਕੀਤਾ ਤੇ ਉਹਨਾਂ ਦੀ ਜਿਹੜੀ ਨੀਤ ਸੀ ਨਾ ਉਹ ਚੋਰਾਂ ਵਾਲੀ ਰਹੀ। ਭੋਲੇ ਭਾਲੇ ਲੋਕਾਂ ਨੂੰ ਠੱਗਣਾ, ਪੈਸਾ ਧਨ ਇਕੱਠਾ ਕਰਨਾ, ਪਰ ਸੱਚ ਕਦੋਂ ਤੱਕ ਛੁਪਾਇਆ ਜਾ ਸਕਦਾ ਸੀ? ਸਮੇਂ ਦਾ ਚੱਕਰ ਇਹੋ ਜਿਹਾ ਘੁੰਮਿਆ ਵੀ ਉਹ ਜਿਹੜੇ ਸੀ ਨਾ ਸਾਧੂਆਂ ਦਾ ਜਿਹੜਾ ਸੀ ਨਕਲੀ ਸਾਧੂ ਬਣੇ ਸੀ, ਉਹਨਾਂ ਦਾ ਜਿਹੜਾ ਭਾਂਡਾ ਭੱਜ ਗਿਆ। ਤੇ ਕਿੱਦਾਂ ਭੱਜਿਆ, ਕਿੱਦਾਂ ਅਧਰਮ ਦੇ ਜਿਹੜਾ ਸੀ ਉਹ ਰਸਤੇ ਤੇ ਚੱਲਣ ਵਾਲਿਆਂ ਦਾ ਅੰਤ ਜਿਹੜਾ ਸੀ ਹੋਇਆ ਤੇ ਕਿੱਦਾਂ ਸ਼ਰਮਨਾਕ ਹੋਇਆ, ਅੱਜ ਦੀ ਕਹਾਣੀ ਵਿੱਚ ਦੋਸਤੋ ਤੁਸੀਂ ਜਾਣੋਗੇ। ਬਹੁਤ ਹੀ ਹਨੇਰੀ ਰਾਤ ਸੀ, ਬਿਲਕੁਲ ਚੁੱਪ ਸ਼ਾਂਤ ਸਨਾਟਾ। ਪੂਰਾ ਪਿੰਡ ਜਿਹੜਾ ਸੀ ਉਹ ਗਹਿਰੀ ਨੀਂਦ 'ਚ ਸੁੱਤਾ ਪਿਆ ਸੀ। ਚਾਰੇ ਪਾਸਿਓਂ 'ਚ ਨਾ ਤੇ ਕੇਵਲ ਨਾ ਇੱਕ ਜਿਹੜੀ ਉਹ ਕੀਟ ਪਤੰਗੇ ਜਿਹਦੀ ਆਵਾਜ਼ ਹੁੰਦੀ ਆ ਉਹੀ ਹੀ ਆਉਣ ਡਈ ਸੀ। ਤੇ ਇਸ ਸਨਾਟੇ ਵਿੱਚ ਤਿੰਨ ਕਾਲੇ ਸਾਏ ਜਿਹੜੇ ਸੀ ਉਹ ਪਿੰਡ ਦੀ ਤਰਫ ਆ ਰਹੇ ਸੀ। ਉਹ ਇੱਕ ਵੱਡੀ ਸਾਰੀ ਹਵੇਲੀ ਦੇ ਕੋਲ ਪਹੁੰਚੇ। ਇਹ ਜਿਹੜੀ ਸੀ ਨਾ ਕੋਈ ਆਮ ਹਵੇਲੀ ਨਹੀਂ ਸੀ, ਇਹ ਉਸ ਇਲਾਕੇ 'ਚ ਬਹੁਤ ਹੀ ਜਿਹੜੇ ਅਮੀਰ ਬੰਦੇ ਦੇ ਹਵੇਲੀ ਸੀ। ਤੇ ਉਹ ਤਿੰਨੇ ਕੌਣ ਸੀ? ਉਹ ਤਿੰਨ ਸੀ ਚੋਰ। ਇੱਕ ਦਾ ਨਾਂ ਸੀ ਰਘੂ, ਇੱਕ ਸੀ ਭੋਲਾ ਤੇ ਇੱਕ ਸੀ ਸ਼ੇਰਾ। ਤਿੰਨਾਂ ਨੇ ਮਿਲ ਕੇ ਅੱਜ ਤੱਕ ਬਹੁਤ ਹੀ ਜ਼ਿਆਦੀਆਂ ਚੋਰੀਆਂ ਕੀਤੀਆਂ ਹੈ ਤੇ ਇਸ ਵਾਰ ਉਹਨਾਂ ਦਾ ਨਿਸ਼ਾਨਾ ਜਿਹੜਾ ਸੀ ਕੋਈ ਖਾਸ ਹੀ ਸੀ। ਤੇ ਇਸ ਲਈ ਉਹ ਜਿਹੜੇ ਉਹ ਇਲਾਕੇ ਦਾ ਸਭ ਤੋਂ ਅਮੀਰ ਜ਼ਿਮੀਂਦਾਰ ਸੀ ਨਾ, ਉਹਦਾ ਖਜ਼ਾਨਾ ਲੁੱਟਣ ਦਾ ਹੈ। ਉਹਦੇ ਖਜ਼ਾਨੇ ਵਿੱਚ ਸੋਨੇ ਚਾਂਦੀ ਦੇ ਜਿਹੜੇ ਬਹੁਤ ਗਹਿਣੇ ਸੀ, ਬਹੁਤ ਹੀ ਬੇਸ਼ਕੀਮਤੀ ਉਹਦੇ ਕੋਲ ਸੰਪਤੀ ਸੀ। ਤੇ ਜਿਹੜਾ ਸੀ ਨਾ ਇਹ ਤਿੰਨਾਂ ਦਾ ਟੋਲਾ, ਜਿਹੜਾ ਰਘੂ ਸੀ ਉਹ ਇਹਨਾਂ ਦਾ ਲੀਡਰ ਸੀ। ਉਹ ਬਹੁਤਾ ਹੀ ਚਲਾਕ ਤੇ ਮਕਾਰ ਕਿਸਮ ਦਾ ਬੰਦਾ ਸੀ। ਉਹ ਸਦਾ ਹੀ ਉਹਦੇ ਦਿਮਾਗ 'ਚ ਕੋਈ ਨਾ ਕੋਈ ਜਿਹੜੀਆਂ ਸੀ ਨਾ ਇਹੋ ਜਿਹੀਆਂ ਕਮੀਨਿਆਂ ਵਰਗੀਆਂ ਸਕੀਮਾਂ ਆਉਂਦੀਆਂ ਰਹਿੰਦੀਆਂ ਸੀ। ਜਿਹੜਾ ਭੋਲਾ ਸੀ ਉਹ ਤਾਕਤਵਰ ਤੇ ਸੀ, ਉਹ ਹਰ ਕਿਸੇ ਤਰ੍ਹਾਂ ਦਾ ਤਾਲਾ ਜਿਹੜਾ ਉਹ ਤੋੜ ਸਕਦਾ ਸੀ। ਤੇ ਜਿਹੜੇ ਸ਼ੇਰੂ ਸੀ ਉਹ ਬਹੁਤ ਹੀ ਤੇਜ਼ ਤੇ ਚਤੁਰ ਸੀ। ਉਹ ਜਿਹੜਾ ਇੰਨੀ ਤੇਜ਼ ਹਵਾ ਦੀ ਤਰ੍ਹਾਂ ਜਿਹੜਾ ਸੀ ਉਹ ਭੱਜ ਸਕਦਾ ਸੀ ਤੇ ਸਾਰੀਆਂ ਕੋਈ ਮੁਸ਼ਕਲ ਜਿਹੜੀਆਂ ਜਗ੍ਹਾ ਹੁੰਦੀਆਂ ਨਾ ਉਹਦੇ 'ਚ ਉਹ ਵੜਨ ਦੀ ਤਾਕਤ ਰੱਖਦਾ ਸੀ।
ਉਹਨਾਂ ਤਿੰਨਾਂ ਨੇ ਜਿਹੜੀ ਆ ਉਹ ਹਵੇਲੀ ਦੀ ਜਿਹੜੀ ਕੰਧ ਟੱਪੀ, ਦੱਬੇ ਪੈਰਾਂ ਨਾਲ ਨਾ ਅੰਦਰ ਆ ਗਏ। ਹਵੇਲੀ 'ਚ ਬਿਲਕੁਲ ਸਨਾਟਾ ਸੀ ਤੇ ਇਹ ਜਿਹੜਾ ਇੰਨਾ ਸਨਾਟਾ ਹੁੰਦਾ ਨਾ, ਚੁੱਪ ਚਾਂਤ ਹੁੰਦੀ, ਉਹ ਵੀ ਖਤਰਨਾਕ ਹੁੰਦੀ। ਅੰਦਰ ਪਹਿਰੇਦਾਰ ਵੀ ਸੀ ਤੇ ਚਾਰਾਂ ਪਾਸੇ ਨਾ ਉਹਨਾਂ ਨੇ ਆਪਣਾ ਜਿਹੜਾ ਸੀ ਚੈੱਕ ਕੀਤਾ ਪਹਿਲੋਂ, ਤੇ ਫਿਰ ਇੱਕ ਦੂਜੇ ਨੂੰ ਇਸ਼ਾਰਾ ਕੀਤਾ ਵੀ ਜਿਹੜਾ ਨਾ ਰਸਤਾ ਸਾਫ਼ ਆ। ਉਹ ਜਿਹੜਾ ਵੱਡਾ ਦਰਵਾਜ਼ਾ ਸੀ ਅੰਦਰ, ਜਿੱਥੋਂ ਘਰ ਨੂੰ ਅੰਦਰ ਜਾਈਦਾ ਸੀ, ਉੱਥੇ ਤਾਲਾ ਸੀ ਤੇ ਉਹ ਤੇ ਮਿੰਟ 'ਚ ਹੀ ਉਹਨੇ ਖੋਲ੍ਹ ਦਿੱਤਾ ਹੈ ਨਾ ਭੋਲੇ ਨੇ, ਤੇ ਫਿਰ ਤਿੰਨੇ ਅੰਦਰ ਵੜ ਗਏ। ਸਾਹਮਣੇ ਇੱਕ ਜਿਹੜਾ ਕਮਰਾ ਸੀ ਉਹਦੇ 'ਚ ਤਿਜੋਰੀ ਸੀ, ਉਹਨਾਂ ਨੂੰ ਪਤਾ ਸੀ, ਤੇ ਤਿਜੋਰੀ ਖੋਲ੍ਹਣ ਲਈ ਰਘੂ ਨੇ ਆਪਣਾ ਜਿਹੜਾ ਸੀ ਨਾ ਹੁਨਰ ਵਿਖਾਇਆ ਤੇ ਜਲਦੀ ਹੀ ਤਿਜੋਰੀ ਜਿਹੜੀ ਉਹ ਖੁੱਲ੍ਹ ਗਈ। ਤਿਜੋਰੀ ਵਿੱਚ ਸੋਨੇ ਚਾਂਦੀ ਦੇ ਗਹਿਣੇ, ਹੀਰੇ ਜਵਾਹਰਾਤ, ਨਗਦ ਪੈਸੇ। ਜਦੋਂ ਤਿੰਨਾਂ ਨੇ ਵੇਖਿਆ ਉਹਨਾਂ ਦੇ, ਤੇ ਉਹਨਾਂ ਨੇ ਛੇਤੀ ਛੇਤੀ ਜਿਹੜਾ ਖਜ਼ਾਨਾ ਸੀ ਨਾ ਉਹਨੂੰ ਆਪਣੇ ਜਿਹੜੇ ਥੈਲੇ ਨਾਲ ਲਿਆਂਦੇ ਸੀ ਉਹਨਾਂ 'ਚ ਭਰਿਆ ਤੇ ਉਹ ਜਾਣ ਦੀ ਤਿਆਰੀ ਕਰਨ ਲੱਗੇ। ਜਦੋਂ ਕਾਹਲੀ ਕਾਹਲੀ 'ਚ ਤੁਰਨ ਲੱਗੇ ਨਾ, ਤੇ ਜਿਹੜਾ ਰਘੂ ਸੀ ਗਲਤੀ ਨਾਲ ਉਹਦੇ ਕੋਲੋਂ ਇੱਕ ਜਿਹੜਾ ਫੁੱਲਦਾਨ ਸੀ ਨਾ ਉਹ ਥੱਲੇ ਡਿੱਗ ਪਿਆ। ਉਹਦੀ ਆਵਾਜ਼ ਇੰਨੀ ਤੇਜ਼ ਸੀ ਨਾ ਵੀ ਹਵੇਲੀ ਦੇ ਸਾਰੇ ਨੌਕਰ ਜਾਗ ਗਏ। ਜਦੋਂ ਰੌਲਾ ਪਿਆ ਤੇ ਜਿਹੜੇ ਪਹਿਰੇਦਾਰ ਉਹ ਵੀ ਸਾਵਧਾਨ ਹੋ ਗਏ ਤੇ ਉਹ ਸਾਰੇ ਪਾਸੇ ਇੱਕ ਤੇ ਹੜਕੰਪ ਹੀ ਮੱਚ ਗਿਆ ਕਿ ਸਾਰੇ ਪਾਸੇ ਵੇਖਣ ਲੱਗ ਪਏ ਵੀ ਕੀ ਹੋਇਆ, ਕੀ ਹੋਇਆ। ਤੇ ਜਲਦੀ ਨਾਲ ਉਹਨਾਂ ਨੇ ਹਵੇਲੀ ਦੇ ਸਾਰੇ ਦਰਵਾਜ਼ੇ ਜਿਹੜੇ ਬੰਦ ਕਰ ਦਿੱਤੇ। ਹੁਣ ਸ਼ੇਰਾ ਜਿਹੜਾ ਉਹਨੇ ਤੇ ਘਬਰਾਉਂਦੇ ਹੋਏ ਕਿਹਾ ਰਘੂ ਨੂੰ ਵੀ ਕੀ ਕਰੀਏ, ਛੇਤੀ ਛੇਤੀ ਸੋਚ ਹੁਣ ਆਪਣਾ ਬਚਾਅ ਕਿੱਦਾਂ ਕਰਨਾ। ਤੇ ਉਹ ਰਘੂ ਕਹਿੰਦਾ ਵੀ ਇੱਕੋ ਹੀ ਆ, ਹੁਣ ਆਪਾਂ ਆਪਣੀ ਪਹਿਚਾਣ ਬਦਲ ਲਈਏ, ਜੇ ਅੱਜ ਫੜੇ ਗਏ ਨਾ ਫਿਰ ਤੇ ਆਪਣੇ ਨਾਲ ਬਹੁਤ ਬੁਰੀ ਹੋਣੀ ਆ। ਤੇ ਜਿਹੜਾ ਹੈਗਾ ਭੋਲਾ ਉਹਨੇ ਡਰਦੇ ਨੇ ਕਿਹਾ ਵੀ ਇੱਥੋਂ ਭੱਜਣਾ ਤੇ ਬਹੁਤ ਮੁਸ਼ਕਲ ਆ। ਫਿਰ ਰਘੂ ਨੇ ਆਪਣਾ ਦਿਮਾਗ ਲਾਇਆ, ਉਹਨੇ ਕਿਹਾ ਵੀ ਆ ਪਿੱਛੇ ਜਿਹੜਾ ਇੱਕ ਮੰਦਿਰ ਬਣਿਆ ਨਾ, ਆਪਾਂ ਉਹਦੇ 'ਚ ਲੁਕ ਜਾਈਏ, ਮੰਦਿਰ ਹੈ ਵੀ ਪੁਰਾਣਾ ਵਾ ਤੇ ਉੱਧਰ ਕਿਸੇ ਨੇ ਵੇਖਣ ਵੀ ਨਹੀਂ ਜਾਣਾ। ਉਹ ਤਿੰਨਾਂ ਨੇ ਕੀ ਕੀਤਾ ਵੀ ਰੌਲੇ ਗੋਲੇ 'ਚੋਂ ਮੰਦਿਰ 'ਚ ਚਲੇ ਗਏ ਤੇ ਉਹਦੇ 'ਚ ਜਾ ਕੇ ਲੁਕ ਗਏ ਤਿੰਨੇ ਜਾਣੇ। ਤੇ ਜਿਹੜੇ ਪਿੰਡ ਵਾਲੇ ਸੀ ਉਹ ਤੇ ਪਹਿਰੇਦਾਰ ਸੀ, ਉਹਨਾਂ ਨੇ ਸਾਰੇ ਪਾਸੇ ਪਿੰਡ 'ਚ ਤਲਾਸ਼ੀ ਲਈ, ਸਾਰੇ ਪਾਸੇ ਲੱਭੇ, ਪਰ ਉਹਨਾਂ ਨੂੰ ਕੋਈ ਜਿਹੜਾ ਚੋਰ ਲੱਭਾ ਹੀ ਨਹੀਂ, ਕਿਉਂਕਿ ਚੋਰ ਤੇ ਮੰਦਿਰ 'ਚ ਲੁਕੇ ਹੋਏ ਸੀ। ਤੇ ਸਵੇਰ ਜਦੋਂ ਹੋਈ ਤੇ ਪਿੰਡ 'ਚ ਉਹਨਾਂ ਨੇ ਕਿਸੇ ਨੇ ਵੇਖਿਆ ਵੀ ਮੰਦਿਰ 'ਚ ਥੋੜ੍ਹੀ ਬਹੁਤੀ ਹਲਚਲ ਜਿਹੀ ਆ। ਉਹਨਾਂ ਸੋਚਿਆ ਵੀ ਕੋਈ ਸਾਧੂ ਹੋਣਾ ਵਾ ਜਿਹੜਾ ਸਾਰੀ ਰਾਤ ਭਗਤੀ ਕਰਦਾ ਰਿਹਾ। ਪਿੰਡ ਦੇ ਜਿਹੜੇ ਬਜ਼ੁਰਗ ਸੀ ਨਾ, ਉਹਨਾਂ ਕਿਹਾ ਵੀ ਕੌਣ ਆ? ਤੇ ਉਹਨਾਂ ਕਿਹਾ ਵੀ ਇਹ ਤੇ ਸਿੱਧੀ ਵਾਲੇ ਸਾਧੂ ਆ ਵੀ ਜਿਹੜੀ ਇੰਨੀ ਭਗਤੀ ਕਰਨ ਡਏ ਆ ਹੈਂ। ਤੇ ਰਘੂ ਨੇ ਜਦੋਂ ਵੇਖਿਆ ਵੀ ਲੋਕੀ ਆ ਗਏ ਆ, ਤੇ ਉਹਨੇ ਕੀ ਕੀਤਾ ਵੀ ਜਿੱਦਾਂ ਭਗਤੀ ਕਰਨ ਡਿਆ ਹੁੰਦਾ ਨਾ ਬੰਦਾ, ਹੱਥ ਜੋੜ ਕੇ ਅੱਖਾਂ ਬੰਦ ਕਰਕੇ ਚੌਂਕੜਾ ਮਾਰ ਕੇ ਤੇ ਬਹਿ ਗਿਆ ਵੀ ਮੈਂ ਤੇ ਧਿਆਨ 'ਚ ਬੈਠਾ ਵਾਂ। ਤੇ ਜਿਹੜਾ ਭੋਲਾ ਸੀ ਤੇ ਸ਼ੇਰਾ ਸੀ ਉਹਨੇ ਵੀ ਉੱਦਾਂ ਹੀ ਕੀਤਾ। ਤੇ ਪਿੰਡ ਵਾਲਿਆਂ ਨੇ ਉਹਨਾਂ ਨੂੰ ਸੱਚੀ ਸਾਧੂ ਸਮਝ ਲਿਆ ਤੇ ਕਹਿੰਦੇ ਵੀ ਸਾਧੂ ਰਾਤ ਦੀ ਭਗਤੀ ਕਰਨ ਡਏ ਆ, ਇਹਨਾਂ ਲਈ ਖਾਣ ਪੀਣ ਦਾ ਪ੍ਰਬੰਧ ਕਰੀਏ। ਤੇ ਹੁਣ ਇਹ ਜਿਹੜੇ ਤਿੰਨੇ ਚੋਰ ਸੀ, ਇਹਨਾਂ ਦੀ ਇੱਕ ਹੋਰ ਹੀ ਪਹਿਚਾਣ ਬਣ ਗਈ ਸੀ ਸਾਧੂਆਂ ਵਾਲੀ।
ਤੇ ਇਹਨਾਂ ਨੇ ਸੋਚਿਆ ਵੀ ਹੁਣ ਇਹੋ ਹੀ ਪਹਿਚਾਣ ਜਿਹੜੀ ਸਾਨੂੰ ਬਚਾ ਸਕਦੀ, ਹੋਰ ਕੋਈ ਨਹੀਂ ਬਚਾ ਸਕਦਾ। ਜੇ ਉੱਦਾਂ ਪਿੰਡ ਵਾਲਿਆਂ ਨੂੰ ਪਤਾ ਲੱਗ ਗਿਆ, ਇਹਨਾਂ ਸਾਨੂੰ ਕੁੱਟ-ਕੁੱਟ ਕੇ ਮਾਰ ਦੇਣਾ। ਤੇ ਫਿਰ ਹੋਰ ਵੀ ਜਿਹੜੇ ਪਿੰਡ ਦੇ ਲੋਕੀ ਸੀ ਉੱਥੇ ਇਕੱਠੇ ਹੋਣੇ ਸ਼ੁਰੂ ਹੋ ਗਏ। ਉਹਨਾਂ ਦੀਆਂ ਅੱਖਾਂ ਵਿੱਚ ਇਹਨਾਂ ਲਈ ਸ਼ਰਧਾ ਸੀ, ਪਿਆਰ ਸੀ, ਹੈ ਨਾ, ਇੱਜ਼ਤ ਸੀ ਵੀ ਸਾਧੂ ਵੇਖ ਸਾਰੀ ਰਾਤ ਭਗਤੀ 'ਚ ਲੱਗੇ ਰਹੇ ਆ। ਤੇ ਭਾਵੇਂ ਕਿ ਇਹ ਤਿੰਨੇ ਅਸਲ 'ਚ ਸਾਧੂ ਨਹੀਂ ਸੀ, ਹੈ ਹੀ ਚੋਰ ਸੀ। ਤੇ ਜਦੋਂ ਉਹ ਲੋਕੀ ਜਿਹੜੇ ਸੀ ਆਣ ਕੇ ਤੇ ਇਹਨਾਂ ਦੇ ਲਾਗੇ ਲਾਗੇ ਚੌਂਕੜਾ ਮਾਰ ਕੇ ਬੈਠਣ ਲੱਗ ਪਏ ਵੀ ਸਾਧੂ ਅਜੇ ਵੀ ਭਗਤੀ 'ਚ ਬੈਠੇ ਆ। ਤੇ ਉਤੋਂ ਬਾਅਦਾਂ ਜਿਹੜਾ ਸੀ ਨਾ ਰਘੂ, ਉਹਨੇ ਹੌਲੀ ਜਿਹੀ ਅੱਖਾਂ ਖੋਲੀਆਂ। ਉਹਨੇ ਵੇਖਿਆ ਵੀ ਚਾਰੇ ਪਾਸੇ ਤੇ ਲੋਕੀ ਬੈਠੇ ਆ ਤੇ ਕੁਛ ਹੱਥ ਜੋੜ ਕੇ ਜਿਹੜਾ ਉਹਨਾਂ ਨੂੰ ਜਿਹੜਾ ਵਾ ਮੱਥਾ ਟੇਕ ਰਹੇ ਆ ਵੀ ਇੰਨੀ ਭਗਤੀ ਦੇ ਨਾਲ, ਤੇ ਉਹਨਾਂ ਦੇ ਪੈਰ ਛੂਹਣ ਦੀ ਕੋਸ਼ਿਸ਼ ਕਰ ਰਹੇ ਆ। ਇਹ ਦੇਖ ਕੇ ਜਿਹੜਾ ਰਘੂ ਸਮਝ ਗਿਆ ਵੀ ਹੁਣ ਇੱਕੋ ਹੀ ਰਸਤਾ ਬਚਿਆ ਵਾ, ਸਾਧੂ ਬਣ ਜਾਈਏ। ਤੇ ਰਘੂ ਨੇ ਅੱਖਾਂ ਖੋਲ ਕੇ ਜਿਸ ਤਰ੍ਹਾਂ ਆਸ਼ੀਰਵਾਦ ਨਹੀਂ ਦਿੰਦੇ, ਹੱਥ ਚੁੱਕ ਕੇ ਲੋਕਾਂ ਨੂੰ ਕਿਹਾ ਵੀ ਜੋ ਕੁਛ ਹੋ ਰਿਹਾ ਵਾਹਿਗੁਰੂ ਦੀ ਮਰਜ਼ੀ ਦੇ ਨਾਲ ਹੋ ਰਿਹਾ ਵਾ, ਵਾਹਿਗੁਰੂ ਸਾਰੇ ਜਗ੍ਹਾ ਹੈਗਾ ਵਾ, ਤੇ ਅਸੀਂ ਤੇ ਇੱਥੇ ਆਏ ਸੀ ਵੀ ਸੰਨਿਆਸੀ ਹਾਂ ਅਸੀਂ, ਤੇ ਅਸੀਂ ਭਗਤੀ ਕਰਨ ਲਈ ਆਏ ਸੀ। ਤੇ ਜਿਹੜੇ ਪਿੰਡ ਵਾਲੇ ਆ ਉਹ ਤੇ ਹੋਰ ਜਿਹੜੇ ਵੀ ਉਹਨਾਂ ਦੀ ਭਗਤੀ ਭਾਵ ਵਿੱਚ ਐ ਉਹਨਾਂ ਦੀ ਇੱਜ਼ਤ ਕਰਨ ਲੱਗ ਪਏ। ਤੇ ਇੱਕ ਬਜ਼ੁਰਗ ਸੀਗਾ ਜੀ ਪਿੰਡ ਦਾ ਸੀ ਨਾ, ਉਹ ਬੋਲਿਆ, ਉਹ ਕਹਿੰਦਾ ਵੀ ਮਹਾਰਾਜ ਜੀ ਸਾਡੇ ਪਿੰਡ ਵਿੱਚ ਨਾ ਪਹਿਲੀ ਵਾਰ ਕੋਈ ਇੰਨੀ ਸਿੱਧੀ ਵਾਲੇ ਸਾਧੂ ਆਏ ਆ, ਤੇ ਇਸ ਲਈ ਕਿਰਪਾ ਕਰਕੇ ਸਾਨੂੰ ਆਸ਼ੀਰਵਾਦ ਆਪਣਾ ਦਿਓ। ਤੇ ਭੋਲਾ ਤੇ ਜਿਹੜਾ ਸੀ ਨਾ ਸ਼ੇਰਾ, ਉਹ ਤੇ ਸਮਝੀ ਕੁਛ ਨਹੀਂ ਪਾਇਆ। ਤੇ ਰਘੂ ਜਿਹੜਾ ਸੀ ਉਹਨੇ ਉਹਨਾਂ ਨੂੰ ਇਸ਼ਾਰੇ ਨਾਲ ਚੁੱਪ ਕਰਾਤਾ ਵੀ ਤੁਸੀਂ ਹੁਣ ਜੋ ਮੈਂ ਕਰੀ ਜਾਣਾ ਨਾ ਮੇਰੇ ਪਿੱਛੇ ਕਰੀ ਜਾਓ। ਭੋਲੇ ਨੇ ਸਿਰ ਝੁਕਾ ਕੇ ਕਿਹਾ ਵੀ ਸਾਧੂ ਦਾ ਜਿਹੜਾ ਵਾ ਅਸਲੀ ਧਰਮ ਆ ਸੇਵਾ ਤੇ ਭਗਤੀ ਆ, ਤੇ ਅਸੀਂ ਉਸ ਪ੍ਰਭੂ ਦੀ, ਉਸ ਵਾਹਿਗੁਰੂ ਦੀ ਮਰਜ਼ੀ ਨਾਲ ਇੱਥੇ ਆਏ ਆ। ਪਿੰਡ ਦੇ ਲੋਕਾਂ 'ਚ ਇਹ ਗੱਲ ਜਿਹੜੀ ਸੀ ਬੜੀ ਇੱਕ ਤੋਂ ਦਾ ਦੂਜੇ ਨੂੰ, ਦੂਜੇ ਤੋਂ ਤੀਜੇ ਨੂੰ ਉਹਨਾਂ ਨੇ ਦੱਸਤੀ ਵੀ ਮੰਦਰ ਵਿੱਚ ਨਾ ਬੜੇ ਹੀ ਤਿੰਨ ਮਹਾਨ ਸੰਤ ਆਏ ਆ। ਦੇਖਦੇ ਦੇਖਦੇ ਹੀ ਦੂਰ ਦੂਰ ਤੋਂ ਲੋਕ ਉਹਨਾਂ ਦੇ ਦਰਸ਼ਨ ਕਰਨ ਆਉਣ ਲੱਗ ਪਏ। ਤੇ ਕੁਛ ਲੋਕ ਉਹਨਾਂ ਲਈ ਭੋਜਨ, ਫਲ ਉਹ ਲੈ ਕੇ ਆ ਗਏ, ਕੋਈ ਕੱਪੜੇ ਲੈ ਕੇ ਆ ਗਿਆ ਤੇ ਕੋਈ ਵੈਸੇ ਹੀ ਪੈਸਿਆਂ ਨਾਲ ਮੱਥਾ ਟੇਕਣ ਲੱਗ ਪਿਆ। ਰਘੂ ਦੇ ਚਿਹਰੇ ਤੇ ਜਿਹੜੀ ਸੀ ਮੁਸਕਾਨ ਆ ਗਈ, ਉਹ ਸਮਝ ਗਿਆ ਵੀ ਇਹੋ ਹੀ ਉਹਨਾਂ ਦੀ ਪਹਿਚਾਣ ਆ। ਤੇ ਜਿਹੜਾ ਪਿੰਡ ਦਾ ਸਰਪੰਚ ਸੀ ਨਾ, ਉਹਨੇ ਇਹਨਾਂ ਨੂੰ ਬੇਨਤੀ ਕੀਤੀ ਵੀ ਕੁਛ ਦਿਨਾਂ ਤੱਕ ਤੁਸੀਂ ਇਸ ਮੰਦਰ ਵਿੱਚ ਹੀ ਰਹੋ, ਵੀ ਇਹਨਾਂ ਨੂੰ ਸਾਰੇ ਸਾਡੇ ਪਿੰਡ ਦੇ ਲੋਕ ਆ ਨਾ, ਉਹਨਾਂ ਨੂੰ ਤੁਸੀਂ ਧਰਮ ਦਾ ਗਿਆਨ ਦਿਓ। ਤੇ ਜਿਹੜਾ ਰਘੂ ਸੀ ਨਾ, ਜਦੋਂ ਉਹਨਾਂ ਨਾਲ ਗੱਲ ਕਰਦਾ ਸੀ ਬੜੀ ਡੂੰਘੀ ਜਿਹੀ ਆਵਾਜ਼, ਗੰਭੀਰ ਜਿਹੀ ਆਵਾਜ਼ ਕੱਢ ਕੇ, ਵੀ ਸੰਨਿਆਸੀ ਜੋ ਬਣਿਆ ਹੋਇਆ, ਤੇ ਉਹ ਕਹਿੰਦਾ ਵੀ ਸੰਨਿਆਸੀ ਜਿਹੜੇ ਇੱਕ ਜਗ੍ਹਾ ਤੇ ਜ਼ਿਆਦਾ ਦਿਨ ਨਹੀਂ ਠਹਿਰਦੇ, ਅਸੀਂ ਜ਼ਿਆਦਾ ਚਿਰ ਇੱਥੇ ਨਹੀਂ ਠਹਿਰ ਸਕਦੇ, ਪਰ ਜੇ ਪ੍ਰਭੂ ਦੀ ਇਹ ਇੱਛਾ ਹੋਈ ਤੇ ਅਸੀਂ ਇੱਥੇ ਠਹਿਰਾਂਗੇ।
ਜਿਹੜੇ ਪਿੰਡ ਵਾਲੇ ਉਹਨਾਂ ਦੀ ਤੇ ਖੁਸ਼ੀ ਦੀ ਕੋਈ ਸੀਮਾ ਹੀ ਨਾ ਰਹੀ ਵੀ ਇਹ ਸਾਧੂ ਸਾਡੇ ਜਿਹੜੇ ਆ ਮੰਦਿਰ 'ਚ ਠਹਿਰਨਗੇ ਤੇ ਇਹ ਜਿਹੜੇ ਤਿੰਨੇ ਚੋਰ ਸੀ ਇਹ ਹੁਣ ਸਾਧੂ ਬਣ ਗਏ ਸੀ। ਉਹਨਾਂ ਨੂੰ ਕੋਈ ਖਾਣ ਪੀਣ ਦੀ ਚਿੰਤਾ ਨਹੀਂ ਸੀ, ਸ਼ਾਮ ਤੋਂ ਪਹਿਲਾਂ ਹੀ ਉਹਨਾਂ ਦਾ ਖਾਣਾ ਆ ਜਾਂਦਾ ਤੇ ਤਿੰਨੇ ਜਿਹੜੇ ਆ ਮੰਦਿਰ 'ਚ ਇੱਕ ਜਗ੍ਹਾ ਤੇ ਬਹਿ ਕੇ ਤੇ ਆਪੋ ਵਿੱਚ ਜੀ ਹੌਲੀ ਹੌਲੀ ਗੱਲਾਂ ਕਰਨ ਲੱਗ ਪੈਂਦੇ। ਤੇ ਇੱਕ ਜਣਾ ਜਿਹੜਾ ਰਘੂ ਸੀ ਉਹਨੂੰ ਥੋੜ੍ਹਾ ਗੱਲਾਂ ਬਾਤਾਂ ਕਰਨੀਆਂ ਆਉਂਦੀਆਂ ਸੀ, ਉਹ ਪ੍ਰਵਚਨ ਦੇਣ ਲੱਗ ਪੈਂਦਾ। ਤੇ ਉਹ ਕਹਿੰਦਾ ਵੀ ਸਮਝਦਾਰ ਉਹ ਆ। ਉਹਨੇ ਆਪਣੇ ਦੋਸਤਾਂ ਨੂੰ ਕਿਹਾ ਵੀ ਜਿਹੜਾ ਨਾ ਖੁਦ ਨੂੰ ਬਦਲ ਲੇ ਹਾਲਾਤ ਦੇ ਹਿਸਾਬ ਨਾਲ, ਹੁਣ ਜੇ ਅਸੀਂ ਇੱਥੋਂ ਭੱਜਣ ਲੱਗੇ ਫੜੇ ਗਏ ਨਾ ਤੇ ਫਿਰ ਲੋਕਾਂ ਨੇ ਜਿਹੜਾ ਸਾਨੂੰ ਖਾਣਾ ਪੀਣਾ ਸਾਰਾ ਕੁਛ ਦੇ ਰਿਹਾ ਨਾ ਉਹ ਵੀ ਨਹੀਂ ਜੇ ਦੇਣਾ, ਤੇ ਨਾ ਹੁਣ ਕੋਈ ਸਾਡੇ ਤੇ ਸ਼ੱਕ ਕਰ ਰਿਹਾ। ਭੋਲੇ ਨੇ ਵੀ ਸਿਰਾ ਲਾਇਆ ਵੀ ਗੱਲ ਤੇ ਸਹੀ ਆ, ਹੁਣ ਇਹ ਜਿਹੜਾ ਸਾਧੂਆਂ ਵਾਲਾ ਨਾਟਕ ਆ ਨਾ ਇਹ ਸਾਨੂੰ ਥੋੜ੍ਹੀ ਦੇਰ ਹੋਰ ਕਰਨਾ ਹੀ ਪੈਣਾ। ਰਘੂ ਨੇ ਕਿਹਾ ਵੀ ਜਦੋਂ ਸਾਨੂੰ ਲੱਗਾ ਤੇ ਮੌਕਾ ਮਿਲਿਆ ਉਦੋਂ ਇੱਥੋਂ ਨਿਕਲ ਜਾਂਗੇ ਆਪਾਂ। ਹੁਣ ਸਾਰੇ ਲੋਕੀ ਜਿਹੜੇ ਆ ਨਾ ਪਿੰਡ ਦੇ ਤੇ ਆਲੇ ਦੁਆਲੇ ਦੇ ਲਾਗੇ ਬੰਨੇ ਦੇ ਪਿੰਡਾਂ ਨੂੰ ਵੀ ਪਤਾ ਲੱਗਣ ਲੱਗ ਪਿਆ ਵੀ ਬੜੇ ਸਿੱਧੀ ਵਾਲੇ ਸਾਧੂ ਜਿਹੜੇ ਆਏ ਆ, ਲੋਕੀ ਉਹਨਾਂ ਕੋਲ ਆਸ਼ੀਰਵਾਦ ਲੈਣ ਲਈ ਆਉਣ ਲੱਗੇ, ਹੈ ਨਾ। ਤੇ ਰਘੂ ਜਿਹੜਾ ਵਾ ਉਹਨੇ ਆਪਣਾ ਜਿਹੜਾ ਨਵਾਂ ਹੀ ਕਿਰਦਾਰ ਬੜੇ ਵਧੀਆ ਤਰੀਕੇ ਨਾਲ ਨਿਭਾਉਣ ਲੱਗਾ। ਉਹ ਹੱਥ ਚੁੱਕ ਕੇ ਲੋਕਾਂ ਨੂੰ ਅਸੀਸ ਦਿੰਦਾ, ਲੋਕਾਂ ਨੂੰ ਆਸ਼ੀਰਵਾਦ ਦਿੰਦਾ ਤੇ ਲੋਕਾਂ ਨੂੰ ਕਹਿੰਦਾ ਵੀ ਤੁਹਾਡੀ ਸ਼ਰਧਾ ਵਾ, ਤੁਸੀਂ ਭਗਤੀ ਆਪਣੀ ਬਣਾਈ ਰੱਖੋ, ਪ੍ਰਭੂ 'ਤੇ ਵਿਸ਼ਵਾਸ ਰੱਖੋ, ਜੇ ਵਿਸ਼ਵਾਸ ਰੱਖੋਗੇ ਤੁਹਾਨੂੰ ਸਾਰਾ ਕੁਛ ਮਿਲ ਜੂਗਾ। ਮਤਲਬ ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਤੇ ਲੋਕਾਂ ਨੂੰ ਵਰਗਲਾਉਂਦਾ ਸੀ। ਤੇ ਫਿਰ ਹੌਲੀ ਹੌਲੀ ਲੋਕੀ ਉਹਨਾਂ ਕੋਲ ਆਪਣੇ ਦੁੱਖ ਸੁੱਖ ਉਹਨਾਂ ਨੂੰ ਦੱਸਣ ਲੱਗੇ, ਆਪਣੇ ਦੁੱਖਾਂ ਦੇ ਇਲਾਜ ਉਹਨਾਂ ਕੋਲੋਂ ਪੁੱਛਣ ਲੱਗੇ, ਹੈ ਨਾ। ਤੇ ਗਰੀਬ ਕੀ ਅਮੀਰ ਲੋਕ ਵੀ ਉਹਨਾਂ ਕੋਲ ਆਉਣ ਲੱਗ ਪਏ, ਆਪਣੀਆਂ ਸਮੱਸਿਆਵਾਂ ਦੇ ਮੁਸ਼ਕਲਾਂ ਦੇ ਹੱਲ ਪੁੱਛਣ ਲੱਗ ਪਏ। ਤੇ ਰਘੂ ਜਿਹੜਾ ਸੀ ਇਹ ਵੇਖ ਕੇ ਉਹ ਕਹਿੰਦਾ ਵੀ ਚੋਰੀ ਜਿਹੜਾ ਵਾ ਉਹਦਾ ਧੰਨ ਕੀ ਕਮਾਉਣਾ, ਇਹ ਚਲਾਕੀ ਨਾਲ ਹੇਰੀ ਫੇਰੀ ਨਾਲ ਤੇ ਸਾਨੂੰ ਉਹਦੇ ਨਾਲੋਂ ਵੀ ਜ਼ਿਆਦਾ ਜਿਹੜਾ ਵਾ ਫਾਇਦਾ ਹੋਣ ਡਿਆ ਵਾ, ਸਿਰਫ ਇਹ ਵੀ ਭੇਸ ਹੀ ਬਦਲਣਾ ਤੇ ਫਿਰ ਸਾਨੂੰ ਜਿਹੜਾ ਪੈਸਾ ਚਾਹੀਦਾ ਉਹ ਸਾਨੂੰ ਮਿਲ ਰਿਹਾ ਵਾ। ਤੇ ਫਿਰ ਉਹਨੇ ਆਪਣੇ ਦੋਸਤਾਂ ਨੂੰ ਕਿਹਾ ਵੀ ਕੋਈ ਗੱਲ ਨਹੀਂ ਹੈ, ਜਿੰਨਾ ਚਿਰ ਇਹ ਡਰਾਮਾ ਚੱਲਦਾ ਨਾ ਇਹਨੂੰ ਚੱਲਣ ਦਿਓ, ਜਿੱਦਣ ਕੋਈ ਗੱਲ ਹੋਈ ਉੱਦਣ ਵੇਖ ਲਾਂਗੇ, ਹੈ ਨਾ। ਤੇ ਕਈ ਲੋਕੀ ਤਾਂ ਆਪਣੀਆਂ ਸਮੱਸਿਆਵਾਂ ਲੈ ਕੇ ਆਉਂਦੇ, ਕਈ ਉੱਦਾਂ ਹੀ ਆਸ਼ੀਰਵਾਦ ਉਹਨਾਂ ਕੋਲੋਂ ਲੈਣ ਆ ਜਾਂਦੇ। ਤੇ ਦਿਨ ਭਰ ਨਾ ਸਾਰਾ ਦਿਨ ਉਹ ਭਗਤੀ ਪ੍ਰਵਚਨ ਦਾ ਨਾਟਕ ਕਰਦੇ ਰਹਿੰਦੇ ਤੇ ਜਦੋਂ ਰਾਤ ਹੁੰਦੀ ਫਿਰ ਉਹ ਜਿਹੜੀ ਉਹਨਾਂ ਦੀ ਯੋਜਨਾ ਸੀ ਨਾ ਉਹਨੂੰ ਅਸਲੀ ਜਾਮਾ ਜਿਹੜਾ ਉਹ ਪਹਿਚਾਉਂਦੇ। ਉਹ ਕੀ ਕਰਦੇ, ਰਘੂ ਬੜੀ ਚਤੁਰਾਈ ਨਾਲ ਵੀ ਆਪਣਾ ਜਿਹੜਾ ਸੀ ਨਾ ਜਿਹੜੀ ਜਿਹੜੀ ਉਹਨੇ ਜਿੱਦਾਂ ਗੱਲ ਕਰਨੀ ਹੁੰਦੀ, ਲੋਕਾਂ ਨੂੰ ਮੂਰਖ ਬਣਾਉਣਾ ਹੁੰਦਾ, ਉੱਦਾਂ ਉਹ ਬੋਲਦਾ ਤੇ ਲੋਕੀ ਉਹਦੇ ਮਗਰ ਲੱਗੀ ਜਾਂਦੇ। ਪਰ ਉਹ ਇਸ ਗੱਲ 'ਚ ਕਲੈਵਰ ਸੀ ਵੀ ਉਹ ਹੱਲ ਨਹੀਂ ਕਿਸੇ ਨੂੰ ਦੱਸਦਾ। ਉਹ ਇਹ ਕਰਦਾ ਸੀ ਵੀ ਕਹਿ ਦਿੰਦਾ ਸੀ ਤੁਹਾਡੇ ਪਿਛਲੇ ਜਨਮਾਂ ਦਾ ਫਲ ਆ, ਇਸ ਲਈ ਤੁਸੀਂ ਦੁਖੀ ਜੇ, ਤੇ ਇੱਕ ਦਿਨ ਕੀ ਹੋਇਆ, ਜਿਹੜਾ ਸਰਪੰਚ ਦਾ ਪੁੱਤਰ ਸੀ ਨਾ, ਉਹ ਬਹੁਤ ਜ਼ਿਆਦਾ ਬਿਮਾਰ ਹੋ ਗਿਆ। ਜਿਹੜਾ ਉੱਥੋਂ ਦਾ ਵੈਦ ਸੀ, ਉਹਦੇ ਕੋਲ ਵੀ ਉਹਦੀ ਬਿਮਾਰੀ ਦਾ ਹੱਲ ਨਹੀਂ ਸੀ। ਤੇ ਸਰਪੰਚ ਸਿੱਧਾ ਮੰਦਰ 'ਚ ਆਇਆ। ਉਹ ਜਿਹੜੇ ਤਿੰਨੇ ਸਾਧੂ ਸੀ ਨਾ, ਇਹਨਾਂ ਅਗਾੜੀ ਹੱਥ ਜੋੜ ਕੇ ਖਲੋ ਗਿਆ। ਕਹਿੰਦਾ ਵੀ ਮੇਰਾ ਬੇਟਾ ਜਿਹੜਾ ਕਈ ਦਿਨਾਂ ਤੋਂ ਬਿਸਤਰੇ ਤੋਂ ਨਹੀਂ ਉੱਠ ਰਿਹਾ ਤੇ ਕਿਸੇ ਦਵਾਈ ਦੀ, ਜਿਹੜੀ ਵੈਦ ਦੀ ਹੈ ਨਾ ਦਵਾਈ, ਉਹ ਕੰਮ ਨਹੀਂ ਕਰ ਰਹੀ, ਤੇ ਤੁਸੀਂ ਆਪਣਾ ਆਸ਼ੀਰਵਾਦ ਦਿਓ। ਰਘੂ ਜਿਹੜਾ ਉਹਨੇ ਅੱਖਾਂ ਬੰਦ ਕਰ ਲਈਆਂ, ਇੱਦਾਂ ਲੱਗਣ ਲੱਗਾ ਕਿ ਜਿੱਦਾਂ ਰੱਬ ਨਾਲ ਉਹਦੀ ਤਾਰ ਰਲ ਗਈ ਹੁੰਦੀ ਆ, ਹੈ ਨਾ। ਤੇ ਫਿਰ ਉਹਨੂੰ ਉਹਨੇ ਸ਼ੋਅ ਕੀਤਾ ਵੀ ਜਿੱਦਾਂ ਉਹਨੂੰ ਰੱਬ ਨੇ ਕੋਈ ਸੰਦੇਸ਼ ਦਿੱਤਾ, ਤੇ ਉਹਨੇ ਆਪਣੀ ਬੜੀ ਡੂੰਘੀ ਜਿਹੀ ਆਵਾਜ਼ ਕੱਢ ਕੇ ਕਿਹਾ ਵੀ ਇਹ ਸਧਾਰਨ ਬਿਮਾਰੀ ਨਹੀਂ ਆ, ਇਹ ਜਿਹੜੇ ਬੁਰੇ ਗ੍ਰਹਿਆਂ ਦਾ ਦੋਸ਼ ਆ ਤੇ ਇਹਦੇ ਲਈ ਨਾ ਖਾਸ ਤਰ੍ਹਾਂ ਦਾ ਜਿਹੜਾ ਵਾ ਤੈਨੂੰ ਜੱਗ ਕਰਾਉਣਾ ਪੈਣਾ ਵਾ। ਤੇ ਸਰਪੰਚ ਨੇ ਘਬਰਾ ਕੇ ਪੁੱਛਿਆ ਵੀ ਕਿੱਦਾਂ ਦਾ ਮਹਾਰਾਜ ਜੀ ਮੈਨੂੰ ਕਰਾਉਣਾ ਪਊਗਾ? ਕਹਿੰਦਾ ਵੀ ਜੇ ਤੂੰ ਆਪਣੇ ਬੇਟੇ ਨੂੰ ਬਚਾਉਣਾ ਚਾਹੁੰਦਾ ਨਾ, ਤੇ ਫਿਰ 7 ਰਾਤਾਂ ਲਈ ਇਹਦੇ 'ਚ ਮੰਦਰ 'ਚ ਇੱਕ ਵਿਸ਼ੇਸ਼ ਪੂਜਾ ਹੋਊਗੀ ਤੇ ਪੂਜਾ ਤਦ ਸਫਲ ਹੋਊਗੀ ਜੇ ਤੂੰ ਇਹਦੇ ਜਿਹੜੇ ਮੰਦਰ ਦੇ ਬਾਹਰ ਆ ਨਾ, ਤੂੰ ਇੱਥੇ ਇਹਦੀਆਂ ਪੌੜੀਆਂ 'ਚ ਸੌਵੇਂਗਾ ਤੇ ਮੰਦਰ ਦੇ ਦਾਨ ਪਾਤਰ ਜਿਹੜਾ ਨਾ ਉਹ 'ਚ ਸੋਨੇ ਚਾਂਦੀ ਦਾ ਹਰ ਰੋਜ਼ ਤੈਨੂੰ ਕੋਈ ਨਾ ਕੋਈ ਗਹਿਣਾ, ਕੁਛ ਨਾ ਕੁਛ ਦਾਨ ਕਰਨਾ ਪੈਣਾ ਤੇ ਫਿਰ ਤੇਰਾ ਮੁੰਡਾ ਠੀਕ ਹੋਊ। ਸਰਪੰਚ ਨੇ ਹਾਮੀ ਭਰ ਦਿੱਤੀ ਕਿਉਂਕਿ ਉਹਨੂੰ ਵਿਸ਼ਵਾਸ ਸੀ ਵੀ ਇਹਨਾਂ ਦੇ ਕਰਨ ਨਾਲ ਮੇਰਾ ਜਿਹੜਾ ਮੁੰਡਾ ਨਾ ਉਹ ਠੀਕ ਹੋ ਜਾਊਗਾ। ਤੇ ਉਹ ਹਰ ਰੋਜ਼ ਕੋਈ ਨਾ ਕੋਈ ਸੋਨੇ ਦੀ ਮੁਦਰਾ, ਕੁਛ ਨਾ ਕੁਛ ਜਿਹੜਾ ਉਹ 'ਚ ਦਾਨ ਕਰਦਾ ਰਿਹਾ ਦਾਨ ਪਾਤਰ ਵਿੱਚ। ਤੇ ਰਘੂ ਨੂੰ ਹੁਣ ਸਮਝ ਲੱਗ ਗਈ ਸੀ ਵੀ ਲੋਕਾਂ ਦੀਆਂ ਭਾਵਨਾਵਾਂ ਨਾਲ ਖੇਡ ਕੇ ਨਾ ਤੇ ਕਿੱਦਾਂ ਮੂਰਖ ਬਣਾਇਆ ਜਾ ਸਕਦਾ ਲੋਕਾਂ ਨੂੰ। ਉਸੇ ਪਿੰਡ 'ਚ ਇੱਕ ਨਾ ਮੁੰਡਾ ਰਹਿੰਦਾ ਸੀ ਜਿਹਦਾ ਨਾਂ ਸੋਹਣ ਸੀ। ਸੋਹਣ ਨੂੰ ਲੱਗਾ ਵੀ ਇਹ ਜਿਹੜਾ ਹੈ ਨਾ ਇਹ ਮੂਰਖ ਬਣਾ ਰਹੇ ਆ ਲੋਕਾਂ ਨੂੰ, ਤੇ ਪਰ ਉਹਦੇ ਕੋਲ ਸਬੂਤ ਕੋਈ ਨਹੀਂ ਸੀ ਹੈਗਾ ਵੀ ਇਹ ਕੀ ਕਰਦੇ ਆ। ਉਹਨੇ ਇੱਕ ਦਿਨ ਲੁੱਕ ਕੇ ਵੇਖਿਆ ਵੀ ਇਹ ਕੀ ਕਰਨ ਡਏ ਆ। ਉਹਨੇ ਵੇਖਿਆ ਵੀ ਇਹ ਰਾਤ ਨੂੰ ਨਾ ਜਿਹੜਾ ਦਾਨ ਪਾਤਰ ਆ ਨਾ ਉਹਨੂੰ ਖੋਲ੍ਹ ਲੈਂਦੇ ਆ ਤੇ ਉਹਦੇ ਚੋਂ ਪੈਸੇ ਕੱਢਣ ਡਏ ਆ। ਤੇ ਉਹ ਸਿੱਧਾ ਇਹ ਵੇਖ ਕੇ ਸਰਪੰਚ ਕੋਲ ਗਿਆ। ਉਹ ਸਰਪੰਚ ਨੂੰ ਕਹਿੰਦਾ ਵੀ ਮੈਂ ਆਹ ਵੇਖਿਆ ਵਾ। ਤੇ ਜਿਹੜਾ ਸਰਪੰਚ ਆ ਉਹ ਕਹਿੰਦਾ ਵੀ ਜਿੰਨਾ ਚਿਰ ਆਪਣੇ ਕੋਲ ਕੋਈ ਸਬੂਤ ਨਹੀਂ ਹੈਗਾ ਆਪਾਂ ਇਹਨਾਂ ਨੂੰ ਫੜ ਨਹੀਂ ਸਕਦੇ ਹੈਗੇ। ਤੇ ਫਿਰ ਸੋਹਣ ਕਹਿੰਦਾ ਵੀ ਮੈਂ ਸਬੂਤ ਲੱਭ ਕੇ ਦਊਂ। ਉਹਨੇ ਕੀ ਕੀਤਾ, ਆਪਣੇ ਨਾ ਦੋਸਤਾਂ ਨੂੰ ਨਾਲ ਲਿਆ ਤੇ ਉਹ ਲੁੱਕ ਕੇ ਨਾ ਇਹਨਾਂ ਨੂੰ ਵੇਖਣ ਲੱਗ ਪਏ ਵੀ ਇਹ ਕਰਦੇ ਕੀ ਹੈਗੇ ਆ। ਤੇ ਰਾਤ ਨੂੰ ਨਾ ਇਹਨੇ ਰਘੂ ਨੇ ਇੱਦਾਂ ਹੀ ਕੀਤਾ, ਉਹ ਰੋਸ਼ਨਦਾਨ ਥਾਣੀ ਵੇਖਣ ਡਿਆ ਸੀ ਤੇ ਇਹਨੇ ਦਾਨ ਪਾਤਰ ਕੱਢਿਆ, ਖੋਲ੍ਹਿਆ ਤੇ ਉਹ 'ਚੋਂ ਸਾਰਾ ਕੁਛ ਕੱਢ ਕੇ ਨਾ ਉਹਨੂੰ ਤਿੰਨਾਂ ਹਿੱਸਿਆਂ 'ਚ ਵੰਡਣ ਡਿਆ ਸੀ। ਤੇ ਇਹਦੇ ਨਾਲ ਨਾ ਉਹਨਾਂ ਨੂੰ, ਉਹਦੇ ਦੋਸਤਾਂ ਨੂੰ ਵੀ ਪਤਾ ਲੱਗ ਗਿਆ ਵੀ ਇਹ ਜਿਹੜਾ ਨਾ ਇਹ ਸਾਧੂ ਨਹੀਂ ਹੈਗੇ, ਇਹ ਕੋਈ ਹੋਰ ਹੀ ਹੈਗੀ ਆ। ਪਰ ਉਹਨਾਂ ਕੋਲ ਸਬੂਤ ਕੋਈ ਨਹੀਂ ਸੀ ਹੈਗਾ ਵੀ ਇਹਨਾਂ ਦਾ ਜਿਹੜਾ ਵਾ ਸ਼ਿਕਾਇਤ ਜਿਹੜੀ ਕਿਸੇ ਪਾਸੇ ਲਾ ਸਕੇ ਜਾਂ ਇਹਨਾਂ 'ਤੇ ਕੋਈ ਦੋਸ਼ ਜਿਹੜਾ ਲਾ ਸਕੇ। ਜਦੋਂ ਉਹਨੇ ਜਾ ਕੇ ਦੱਸਿਆ ਨਾ ਤੇ ਪਿੰਡ ਵਾਲਿਆਂ ਦੇ ਮਨਾਂ 'ਚ ਜ਼ਰੂਰ ਹੋ ਗਿਆ ਵੀ ਗੜਬੜ ਤੇ ਕੋਈ ਹੈਗੀ ਆ। ਹੁਣ ਰਘੂ ਜਿਹੜਾ ਸੀ ਉਹਨੂੰ ਵੀ ਲੱਗਣ ਲੱਗ ਪਿਆ ਵੀ ਪਿੰਡ ਵਾਲਿਆਂ ਦੇ ਮਨਾਂ 'ਚ ਕੁਛ ਜ਼ਰੂਰ ਹੈਗਾ, ਕਿਉਂਕਿ ਅੱਗੇ ਜਿੱਦਾਂ ਉਹ ਪੈਰਾਂ 'ਚ ਡਿੱਗੀ ਜਾਂਦੇ ਸੀ ਨਾ, ਹੁਣ ਬੁਲਾਉਂਦੇ ਤੇ ਹੈਗੇ ਆ ਪਰ ਉਸ ਤਰ੍ਹਾਂ ਨਹੀਂ ਹੈਗਾ।
ਤੇ ਇਹਨੇ ਜਿਹੜਾ ਵਾ ਸ਼ੇਰਾ ਤੇ ਭੋਲਾ ਨੂੰ ਕਿਹਾ ਕਿ ਮੈਨੂੰ ਇੰਝ ਲੱਗਣ ਡਿਆ ਵੀ ਕੋਈ ਗੜਬੜ ਹੈਗੀ ਆ। ਹੁਣ ਸੋਹਣ ਤੇ ਉਹਦੇ ਦੋਸਤਾਂ ਨੂੰ ਯਕੀਨ ਹੋ ਗਿਆ ਸੀ ਵੀ ਇਹ ਠੱਗ ਹੈਗਾ ਕੋਈ, ਹੈ ਨਾ, ਜਿਹੜੇ ਲੋਕਾਂ ਦੀਆਂ ਭੋਲੇ ਭਾਲੇ ਲੋਕਾਂ ਦੀ ਜਿਹੜੀ ਹੈਗੀ ਆਸਥਾ ਹੈਗੀ ਨਾ, ਉਹਨਾਂ ਦਾ ਵਿਸ਼ਵਾਸ ਹੈਗਾ, ਉਹਦਾ ਫਾਇਦਾ ਉਠਾ ਰਹੇ ਆ ਤੇ ਇਹ ਲੋਕਾਂ ਨੂੰ ਲੁੱਟ ਰਹੇ ਹੈਗੇ ਆ। ਪਰ ਉਹਨਾਂ ਕੋਲ ਕੋਈ ਸਬੂਤ ਨਹੀਂ ਹੈਗਾ ਵੀ ਜਿਹੜਾ ਇਹਨਾਂ ਨੂੰ ਰੰਗੇ ਹੱਥੀਂ ਉਹ ਫੜ ਸਕਦੇ ਹੈਗੇ ਆ। ਇੱਧਰ ਰਘੂ, ਭੋਲਾ ਤੇ ਸ਼ੇਰਾ ਜਿਹੜਾ ਸੀ, ਉਹਨੂੰ ਵੀ ਇਹ ਪਤਾ ਲੱਗ ਗਿਆ ਸੀ ਵੀ ਕੋਈ ਉਹਨਾਂ ਤੇ ਨਜ਼ਰ ਰੱਖ ਰਿਹਾ ਵਾ। ਤੇ ਰਘੂ ਹੈ ਤੇ ਬਹੁਤ ਚਤਰ ਸੀ ਸੁਭਾਅ ਤੋਂ, ਤੇ ਉਹਨੂੰ ਇਹ ਵੀ ਉਹਨੇ ਅਬਜ਼ਰਵ ਕਰ ਲਿਆ ਸੀ ਵੀ ਜਿਹੜਾ ਪਿੰਡ ਵਾਲਿਆਂ ਦਾ ਸੁਭਾਅ ਜਿਹੜਾ ਬਦਲਿਆ ਨਾ, ਉਹਨਾਂ ਦਾ ਵਿਹਾਰ ਬਦਲਿਆ ਵਾ, ਇਹ ਕੁਛ ਨਾ ਕੁਛ ਤੇ ਪ੍ਰੋਬਲਮ ਹੈਗੀ ਆ। ਤੇ ਜਦੋਂ ਸੋਹਣ ਤੇ ਉਹਦੇ ਦੋਸਤਾਂ ਨੇ ਵੇਖਿਆ ਨਾ ਵੀ ਇਹ ਦਾਨ ਪਾਤਰ ਚੋਂ ਪੈਸੇ ਕੱਢ ਕੇ ਜੋ ਵੀ ਸੋਨਾ ਵਿੱਚ ਜਾਂ ਕਿਸੇ ਨੇ ਦਾਨ ਕੀਤਾ ਸੀ ਕੱਢ ਕੇ ਆਪੋ ਵਿੱਚ ਵੰਡਣ ਡਏ। ਹੁਣ ਸੋਹਣ ਤੇ ਉਹਦੇ ਦੋਸਤ ਸਿੱਧੇ ਸਰਪੰਚ ਕੋਲ ਗਏ, ਉਹਨਾਂ ਨੂੰ ਸਾਰੀ ਗੱਲ ਦੱਸੀ ਤੇ ਕਿਹਾ ਵੀ ਅਸੀਂ ਸਾਧੂਆਂ ਤੇ ਕਿਉਂ ਸ਼ੱਕ ਕਰਦੇ ਹਾਂ। ਜਿਹੜਾ ਸਰਪੰਚ ਸੀ ਨਾ, ਉਹਨੇ ਕਿਹਾ ਵੀ ਠੀਕ ਆ, ਮੈਂ ਤੁਹਾਡੀ ਗੱਲ ਮੰਨਦਾ ਵਾਂ, ਪਰ ਜੇ ਸੱਚੀ ਚਮਤਕਾਰੀ ਹੋਏ ਤੇ ਐ ਨਾ ਹੋਵੇ ਕਿਸੇ ਨੂੰ ਬਦਅਸੀਸੀ ਦੇ ਦੇਣ, ਤੇ ਜੇ ਨਾ ਹੋਏ ਆਪਾਂ ਇਹਨਾਂ ਤੇ ਸ਼ੱਕ ਕਰ ਲਈਏ ਤੇ ਆਪਣੀ ਬਦਨਾਮੀ ਵੀ ਹੋ ਜਾਊਗੀ। ਕੋਈ ਇਸ ਤਰ੍ਹਾਂ ਦਾ ਤੁਸੀਂ ਕਰੋ ਵੀ ਜਿਹਦੇ ਨਾਲ ਇਹ ਸਾਰਿਆਂ ਦੇ ਸਾਹਮਣੇ ਕਬੂਲ ਕਰਨ ਵੀ ਇਹ ਸਾਧੂ ਨਹੀਂ ਹੈਗੇ, ਇਹ ਠੱਗ ਹੈਗੇ ਆ। ਫਿਰ ਉਹਨਾਂ ਨੇ ਇੱਕ ਯੋਜਨਾ ਬਣਾਈ। ਅਗਲੀ ਰਾਤ ਨਾ ਜਿਹੜਾ ਸਰਪੰਚ ਸੀ ਨਾ, ਉਹਨੇ ਪਿੰਡ 'ਚ ਇੱਕ ਮੁਨਿਆਦੀ ਕਰਾ ਦਿੱਤੀ ਵੀ ਇਹ ਜਿਹੜਾ ਮੰਦਿਰ ਆ ਇਹਦੇ 'ਚ ਇੱਕ ਖਾਸ ਤਰ੍ਹਾਂ ਦੀ ਪੂਜਾ ਹੋਣ ਵਾਲੀ ਹੈ ਤੇ ਇਸ ਪਿੰਡ ਦੇ ਹਰ ਇੱਕ ਵਿਅਕਤੀ ਨੂੰ ਉਹਦੇ ਵਿੱਚ ਆਉਣਾ ਜਿਹੜਾ ਉਹਦਾ ਜ਼ਰੂਰੀ ਹੈ, ਤੇ ਪਰ ਪੂਜਾ ਵਿੱਚ ਉਹ ਲੋਕ ਆਉਣ ਜਿਹੜੇ ਸੱਚੇ ਮਨ ਨਾਲ ਭਗਤੀ ਕਰਦੇ ਆ। ਰਘੂ, ਭੋਲਾ ਤੇ ਸ਼ੇਰਾ ਇਹ ਸੁਣ ਕੇ ਉਹਨਾਂ ਨੂੰ ਥੋੜ੍ਹੀ ਰਾਹਤ ਮਿਲੀ ਵੀ ਨਹੀਂ ਨਹੀਂ, ਪਿੰਡ ਵਾਲਿਆਂ ਨੂੰ ਕੁਛ ਨਹੀਂ ਪਤਾ, ਸਾਨੂੰ ਐਵੇਂ ਵਹਿਮ ਹੈਗਾ ਸੀ। ਪਰ ਉਹਨਾਂ ਨੇ ਇਹ ਨਹੀਂ ਪਤਾ ਹੈਗਾ ਵੀ ਇਹ ਇੱਕ ਜਾਲ ਆ ਜਿਹੜਾ ਪੂਜਾ ਕਰਵਾਉਣ ਡੇ ਹੈਗੇ, ਉਹ ਸਾਨੂੰ ਫਸਾਉਣ ਲਈ ਹੈਗਾ ਵਾ। ਤੇ ਜਦੋਂ ਪੂਜਾ ਸ਼ੁਰੂ ਹੋਈ, ਪਿੰਡ ਦਾ ਸਰਪੰਚ ਜਿਹੜਾ ਉਹ ਕਹਿੰਦਾ ਵੀ ਸਾਨੂੰ ਪਤਾ ਤੁਸੀਂ ਬਹੁਤ ਸ਼ਕਤੀਆਂ ਵਾਲੇ ਜੇ, ਬਹੁਤ ਸ਼ਕਤੀਸ਼ਾਲੀ ਜੇ, ਤੇ ਪਿੰਡ ਵਾਲੇ ਚਾਹੁੰਦੇ ਵੀ ਤੁਸੀਂ ਆਪਣੀਆਂ ਸ਼ਕਤੀਆਂ ਦਾ ਨਾ ਇੱਕ ਸਾਨੂੰ ਉਦਾਹਰਨ ਦਿਓ। ਰਘੂ ਨੇ ਸੋਚਿਆ ਵੀ ਇਹ ਤੇ ਬੜੀ ਆਮ ਜਿਹੀ ਗੱਲ ਹੈਗੀ ਆ ਵੀ ਹੁਣ ਤੱਕ ਮੈਂ ਆਪਣੇ ਸ਼ਬਦਾਂ ਦੇ ਗੱਲਾਂ ਨਾਲ ਹੀ ਤੇ ਇਹਨਾਂ ਨੂੰ ਭਰਮਾਉਂਦਾ ਰਿਹਾ ਵਾਂ ਤੇ ਮੈਂ ਲੋਕਾਂ ਨੂੰ ਮੂਰਖ ਬਣਾਉਂਦਾ ਰਿਹਾ। ਉਹਨੇ ਫਿਰ ਬੜੀ ਡੂੰਘੀ ਜਿਹੀ ਆਵਾਜ਼ ਕੱਢ ਕੇ ਕਿਹਾ ਵੀ ਸਾਧੂ ਦਾ ਅਸਲੀ ਕੰਮ ਜਿਹੜਾ ਨਾ ਤਪੱਸਿਆ ਕਰਨਾ ਵਾ, ਭਗਤੀ ਕਰਨਾ ਵਾ, ਚਮਤਕਾਰ ਵਿਖਾਉਣਾ ਨਹੀਂ ਹੈਗਾ। ਸਰਪੰਚ ਨੇ ਫਿਰ ਬੜੀ ਚਲਾਕੀ ਨਾਲ ਕਿਹਾ ਵੀ ਤੁਸੀਂ ਸਾਧੂ ਜਿਹੜੇ ਸੱਚੇ ਸਾਧੂ ਜੇ, ਤੇ ਤੁਹਾਡੇ ਹੱਥਾਂ 'ਚ ਤੇ ਬਹੁਤ ਕਰਾਮਾਤਾਂ ਕਰਨ ਦੀ ਸ਼ਕਤੀ ਹੈਗੀ ਆ, ਤੁਸੀਂ ਤੇ ਅੱਗ ਤੇ ਵੀ ਚੱਲ ਸਕਦੇ ਆ। ਜਿਹੜੇ ਪਿੰਡ ਦੇ ਲੋਕ ਉਹ ਪਹਿਲਾਂ ਹੀ ਇੱਥੇ ਸ਼ੱਕ ਕਰਨ ਡਏ ਸੀ, ਉਹ ਕਹਿੰਦੇ ਹਾਂ ਹਾਂ ਵੀ ਜੇ ਤੁਸੀਂ ਅੱਗ ਤੇ ਚੱਲੋਗੇ ਤੁਹਾਨੂੰ ਤੇ ਅੱਗ ਲੱਗਣੀ ਨਹੀਂ ਹੈਗੀ, ਤੁਹਾਨੂੰ ਸੇਕਾ ਲੱਗਣਾ ਹੀ ਨਹੀਂ ਹੈਗਾ।
ਤੇ ਨਾਲੇ ਜਿਹੜਾ ਕੋਈ ਸ਼ੱਕ ਵੀ ਕਰਨ ਡਿਆ, ਉਹਨਾਂ ਦਾ ਸ਼ੱਕ ਨਿਕਲ ਜਾਊਗਾ ਵੀ ਤੁਸੀਂ ਤੇ ਬੜੇ ਕਰਨੀ ਵਾਲੇ ਸਾਧੂ ਜੇ। ਹੁਣ ਰਘੂ, ਭੋਲਾ ਤੇ ਜਿਹੜਾ ਸ਼ੇਰਾ ਸੀ, ਉਹਨਾਂ ਦੇ ਮੱਥੇ ਤੇ ਪਸੀਨਾ ਆ ਗਿਆ। ਉਹ ਜਾਣਦੇ ਸੀ ਵੀ ਜੇ ਉਹ ਅੱਗ ਤੇ ਚੱਲਣਗੇ ਤੇ ਉਹ ਤੇ ਸੜ ਜਾਣਗੇ, ਤੇ ਜੇ ਨਾ ਚੱਲੇ ਤੇ ਪਿੰਡ ਵਾਲਿਆਂ ਕੁੱਟ-ਕੁੱਟ ਕੇ ਮਾਰ ਦੇਣਾ ਵੀ ਤੁਸੀਂ ਠੱਗ ਹੈਗੇ ਜੇ। ਰਘੂ ਨੇ ਜਿਹੜੀ ਸੀ ਨਾ, ਜੋ ਵੀ ਉੱਥੇ ਹਾਲਾਤ ਬਣੇ ਉਹਨੂੰ ਸੰਭਾਲਣ ਲਈ ਬੜੀ ਕੋਸ਼ਿਸ਼ ਕੀਤੀ। ਉਹਨੇ ਕਿਹਾ ਵੀ ਜਿਹੜਾ ਨਾ ਅਗਲੀ ਜਿਹੜੀ ਮੱਸਿਆ ਹੋਊਗੀ ਨਾ, ਉਦੋਂ ਮੇਰੀਆਂ ਸ਼ਕਤੀਆਂ ਜ਼ਿਆਦੀਆਂ ਹੋ ਜਾਣੀਆਂ ਤੇ ਮੈਂ ਉਦੋਂ ਇਹ 'ਤੇ ਚੱਲੂੰਗਾ, ਕਿਉਂਕਿ ਉਹਨੂੰ ਪਤਾ ਸੀ ਵੀ ਉਦੋਂ ਤੱਕ ਅਸੀਂ ਇੱਥੋਂ ਭੱਜ ਜਾਵਾਂਗੇ। ਸਰਪੰਚ ਨੇ ਹਾਮੀ ਵੀ ਭਰ ਦਿੱਤੀ, ਪਰ ਸੋਹਣ ਜਿਹੜਾ ਉਹਨੂੰ ਪਤਾ ਸੀ ਤੇ ਉਹਦੇ ਦੋਸਤਾਂ ਨੂੰ ਵੀ ਜੇ ਇਹਨਾਂ ਨੂੰ ਅਗਲੀ ਮੱਸਿਆ ਦਾ ਦੇਤਾ ਨਾ, ਇਹਨਾਂ ਨੇ ਉੱਦਾਂ ਹੀ ਚੱਲ ਜਾਣਾ ਉਦੋਂ ਤੱਕ ਸਭ ਕੁਝ ਸਮੇਟ ਕੇ। ਉਹ ਕਹਿੰਦੇ ਵੀ ਨਹੀਂ, ਵੀ ਤੁਸੀਂ ਹੁਣੇ ਚੱਲੋ, ਪਰ ਉਹ ਮੰਨੇ ਨਹੀਂ ਹੈਗੇ। ਤੇ ਉਹ ਨਾ ਜਦੋਂ ਲੋਕੀ ਜਾਣ ਲੱਗੇ ਨਾ, ਤੇ ਲੁੱਕ ਕੇ ਭੱਜਣ ਦੀ ਉਹਨਾਂ ਨੇ ਬਣਾਈ ਯੋਜਨਾ, ਤੇ ਜਿਹੜਾ ਸੋਹਣ ਸੀ ਤੇ ਉਹਦੇ ਦੋਸਤ ਸੀ, ਉਹਨਾਂ ਨੇ ਉਹਨਾਂ ਨੂੰ ਫੜ ਲਿਆ। ਜਦੋਂ ਫੜਿਆ ਤੇ ਉਹਨਾਂ ਕੋਲ ਸਾਰਾ ਜਿਹੜਾ ਉਹਨਾਂ ਨੇ ਚੋਰੀ ਕੀਤਾ ਸੀ ਨਾ ਦਾਨ ਪਾਤਰ ਚੋਂ, ਉਹ ਉਹਨਾਂ ਦੇ ਥੈਲਿਆਂ ਚੋਂ ਨਿਕਲਿਆ। ਤੇ ਉਹਨਾਂ ਨੇ ਸਰਪੰਚ ਨੂੰ ਵੀ ਸੱਦ ਲਿਆ, ਫਿਰ ਪਿੰਡ ਨੂੰ ਸੱਦ ਲਿਆ, ਫਿਰ ਸਾਰੀ ਇਹਨਾਂ ਦੀ ਸੱਚਾਈ ਦੱਸੀ। ਤੇ ਜਿਹੜਾ ਸਰਪੰਚ ਸੀ ਨਾ, ਉਹ ਤੇ ਜਦੋਂ ਉਹਨੇ ਵੇਖਿਆ ਤੇ ਉਹ ਤੇ ਐਡਾ ਹੈਰਾਨ ਹੋਇਆ ਵੀ ਇੰਨਾ ਇਹ ਲੁੱਟਦੇ ਰਹੇ ਆ ਪਿੰਡ ਨੂੰ, ਆਲੇ ਦੁਆਲੇ ਦੇ ਪਿੰਡਾਂ ਨੂੰ। ਤੇ ਉਹਨੇ ਉਸੇ ਵੇਲੇ ਨਾ ਆਪਣੀ ਜਿਹੜੀ ਸੀ ਨਾ ਸੋਟਾ ਕੱਢਿਆ, ਕਹਿੰਦਾ ਮੈਂ ਇਹਨਾਂ ਨੂੰ ਹੁਣੇ ਸੂਤਰ ਕਰਦਾ ਹੈਗਾ ਵਾਂ। ਕਈ ਲੋਕਾਂ ਨੇ ਤੇ ਪੱਥਰ ਹੱਥ 'ਚ ਫੜ ਲਏ, ਤੇ ਪਰ ਫਿਰ ਸਰਪੰਚ ਨੇ ਕਿਹਾ ਨਹੀਂ, ਅਸੀਂ ਜਿਹੜਾ ਕਾਨੂੰਨ ਆ ਆਪਣੇ ਹੱਥਾਂ 'ਚ ਨਹੀਂ ਲੈਣਾ, ਇਹਨਾਂ ਨੂੰ ਰੱਸੀਆਂ ਨਾਲ ਬੰਨੋ ਤੇ ਜਿਹੜਾ ਰਾਜਾ ਨਾ ਉਹਦੇ ਕੋਲ ਪੇਸ਼ ਕਰੋ, ਆਪੇ ਉਹਦੇ ਦਰਬਾਰ 'ਚ ਜਾ ਕੇ ਨਾ ਇਹ ਗੁਨਾਹ ਆਪਣਾ ਜਿਹੜਾ ਕਬੂਲ ਕਰਨਗੇ। ਤੇ ਜਦੋਂ ਰਾਜੇ ਦੇ ਦਰਬਾਰ 'ਚ ਉਹਨਾਂ ਨੂੰ ਲੈ ਕੇ ਗਏ, ਦੂਜੇ ਦਿਨ ਰਾਜੇ ਦਾ ਦਰਬਾਰ ਲੱਗਾ ਤੇ ਲੋਕਾਂ ਨੇ ਦੱਸਿਆ ਵੀ ਇਹ ਇਹਨਾਂ ਨੇ ਲੋਕਾਂ ਦੇ ਵਿਸ਼ਵਾਸ ਨੂੰ ਠੇਸ ਪਹੁੰਚਾਈ ਹੈ, ਜਿਹੜਾ ਸੀ ਦਾਨ ਪੇਟੀ ਉਹ 'ਚੋਂ ਇਹ ਲੁੱਟਦੇ ਰਹੇ ਤੇ ਇਹ ਹੈ ਹੀ ਨਹੀਂ ਸੀ ਸਾਧੂ, ਸਾਧੂ ਬਣ ਕੇ ਸਾਨੂੰ ਇਹਨਾਂ ਨੇ ਮੂਰਖ ਬਣਾਇਆ। ਰਾਜਾ ਬੜਾ ਕਠੋਰ ਸੀ, ਹੈ ਨਾ। ਤੇ ਇੰਨਾ ਜਿਹੜਾ ਰਘੂ ਸੀ ਨਾ, ਉਹਨੂੰ ਪਤਾ ਲੱਗ ਗਿਆ ਵੀ ਸਾਡਾ ਹੁਣ ਬਚਣ ਦਾ ਕੋਈ ਹੱਲ ਨਹੀਂ, ਰਾਜਾ ਸਾਨੂੰ ਫਾਂਸੀ ਵੀ ਦੇ ਸਕਦਾ, ਕੋਈ ਸਖਤ ਸਜ਼ਾ ਦੇ ਸਕਦਾ। ਤੇ ਉਹ ਆਪਣੇ ਦਿਮਾਗ 'ਚ ਯੋਜਨਾ ਬਣਾਉਣ ਲੱਗ ਪਿਆ ਵੀ ਹੁਣ ਬਚਿਆ ਕਿੱਦਾਂ ਜਾਵੇ। ਤੇ ਉਹਨੇ ਕੀ ਕੀਤਾ, ਤੇ ਰਾਜਾ ਨੇ ਕਿਹਾ ਵੀ ਇਹਨਾਂ ਤਿੰਨਾਂ ਨੂੰ ਬੰਨ੍ਹ ਕੇ ਇਹਨਾਂ ਨੂੰ ਕੋੜੇ ਮਾਰੇ ਜਾਣ। ਹੁਣ ਰਘੂ ਦਾ ਫਿਰ ਦਿਮਾਗ ਕੰਮ ਕੀਤਾ। ਉਹਨੇ ਕਿਹਾ ਵੀ ਮਹਾਰਾਜ ਜੀ, ਸਾਨੂੰ ਵੀ ਆਪਣੀ ਜਿਹੜੀ ਗੱਲ ਰੱਖਣ ਦਾ ਵਾ ਹੱਕ ਹੈਗਾ ਵਾ, ਤੇ ਆਪਣੇ ਸੈਨਿਕਾਂ ਨੂੰ 1 ਮਿੰਟ ਲਈ ਰੋਕ ਲਓ ਤੇ ਸਾਡਾ ਜਿਹੜਾ ਪੱਖ ਆ ਉਹ ਸੁਣ ਲਓ। ਰਾਜੇ ਨੇ ਕਿਹਾ ਵੀ ਚੱਲ ਠੀਕ ਆ, ਤੂੰ ਦੱਸ ਵੀ ਤੂੰ ਕੀ ਕਹਿਣਾ ਚਾਹੁੰਦਾ ਆਪਣੀ ਸਫਾਈ ਵਿੱਚ। ਕਹਿੰਦਾ ਵੀ ਠੀਕ ਆ, ਅਸੀਂ ਜੋ ਕੀਤਾ ਅਸੀਂ ਗਲਤ ਕੀਤਾ, ਪੂਰੇ ਜੀਵਨ ਵਿੱਚ ਅਸੀਂ ਕਿਸੇ ਦਾ ਨੁਕਸਾਨ ਨਹੀਂ ਕੀਤਾ, ਅਸੀਂ ਕਿਸੇ ਦੀ ਹੱਤਿਆ ਨਹੀਂ ਕੀਤੀ, ਕਿਸੇ ਕੋਲੋਂ ਅਸੀਂ ਜ਼ਬਰਦਸਤੀ ਧਨ ਨਹੀਂ ਲਿਆ, ਜੋ ਮੰਦਰ ਵਿੱਚ ਲੋਕੀ ਚੜਾਉਂਦੇ ਸੀ ਅਸੀਂ ਉਹਨਾਂ ਚੋਂ ਲਿਆ ਨਾ, ਅਸੀਂ ਕਿਸੇ ਗਰੀਬ ਦੇ ਘਰ 'ਚ ਜਾ ਕੇ ਕੋਈ ਚੋਰੀ ਨਹੀਂ ਕੀਤੀ, ਕੋਈ ਉਹਦੇ ਕੋਲ ਖੋਹਿਆ ਨਹੀਂ ਹੈਗਾ, ਕਿਸੇ ਨੂੰ ਅਸੀਂ ਧੋਖਾ ਨਹੀਂ ਦਿੱਤਾ, ਕਿਸੇ ਦੀ ਮਿਹਨਤ ਦੀ ਕਮਾਈ ਨਹੀਂ ਲੁੱਟੀ। ਤੇ ਦਰਬਾਰ 'ਚ ਜਦੋਂ ਸਾਰੇ ਸੁਣਨ ਲੱਗ ਪਏ, ਕਹਿੰਦਾ ਵੀ ਅਸੀਂ ਕਿਸੇ ਨੂੰ ਘਰੋਂ ਨਹੀਂ ਸੱਦਣ ਜਾਂਦੇ, ਸਾਰੇ ਲੋਕੀ ਆਪ ਆਏ, ਸਾਰੇ ਲੋਕਾਂ ਨੇ ਆਪ ਦਿੱਤਾ, ਅਸੀਂ ਤਾਂ ਕਿਸੇ ਨੂੰ ਕੋਈ ਧਮਕੀ ਦੇ ਕੇ ਨਹੀਂ ਲਿਆ ਸਾਰਾ ਕੁਝ। ਤੇ ਉਹ ਲੋਕੀ ਜਿਹੜੇ ਸੀ ਨਾ 50% ਉਹ ਤੇ ਇਹਨਾਂ ਦੇ ਮਗਰ ਲੱਗਣ ਲੱਗ ਪਏ ਵੀ ਸਹੀ ਕਹਿਣ ਡੇ ਵਿਚਾਰੇ। ਪਰ ਰਾਜਾ ਜਿਹੜਾ ਉਹ ਚਲਾਕੀਆਂ ਨੂੰ ਜਾਣਦਾ ਹੈ। ਉਹ ਕਹਿੰਦਾ ਵੀ ਤੁਸੀਂ ਅਪਰਾਧ ਤੇ ਕੀਤਾ ਤੇ ਆਪਣਾ ਕਬੂਲ ਕਰ ਲਓ ਤੇ ਤੁਹਾਨੂੰ ਨਹੀਂ ਤੇ ਮੌਤ ਜਿਹੜੀ ਹੈ ਤੁਹਾਡੀ ਨਿਸ਼ਚਿਤ ਹੈਗੀ ਆ। ਤੇ ਫਿਰ ਜਿਹੜਾ ਰਘੂ ਸੀ ਨਾ, ਉਹ ਕਹਿੰਦਾ ਵੀ ਮਹਾਰਾਜ ਜੀ, ਅਸੀਂ ਜਿਹੜਾ ਨਾ ਦਾਨ ਪੇਟੀ 'ਚ ਹੈਗਾ ਸੀ ਉਹ ਅਸੀਂ ਲਿਆ ਹੈਗਾ ਵਾ। ਅਸੀਂ ਲੋਕਾਂ ਨੂੰ ਇਹ ਸਿਖਾਇਆ ਵੀ ਜਿਹੜਾ ਭਗਵਾਨ ਆ, ਜਿਹੜਾ ਰੱਬ ਆ ਨਾ, ਉਹ ਇਹਨਾਂ ਚੀਜ਼ਾਂ ਨਾਲ ਨਹੀਂ ਰੀਝਦਾ, ਉਹ ਤੁਹਾਡੀ ਭਗਤੀ ਨਾਲ ਜਿਹੜਾ ਵਾ ਉਹਨੇ ਫਿਰ ਤੁਹਾਨੂੰ ਮਿਲਣਾ ਹੈਗਾ ਵਾ, ਤੇ ਅਸੀਂ ਕਿਸੇ ਨੂੰ ਠੱਗਿਆ ਨਹੀਂ ਹੈਗਾ। ਸਰਪੰਚ ਜਿਹੜਾ ਹੈ ਨਾ, ਉਹ ਕਹਿੰਦਾ ਵੀ ਉਹਨੂੰ ਪਤਾ ਲੱਗ ਗਿਆ ਵੀ ਇਹ ਤੇ ਬੜੇ ਚਾਲਬਾਜ਼ ਆ, ਇਹ ਆਪਣੀ ਠੱਗੀ ਨੂੰ, ਆਪਣੇ ਧੋਖੇ ਨੂੰ ਇੱਦਾਂ ਮਿੱਠੀ ਚਾਸ਼ਨੀ ਲਾ ਕੇ ਤੇ ਰਾਜੇ ਦੇ ਸਾਹਮਣੇ ਪੇਸ਼ ਕਰਨ ਡੇ। ਉਹ ਕਹਿੰਦਾ ਵੀ ਨਹੀਂ, ਤੁਸੀਂ ਸਾਡੀ ਆਸਥਾ ਨੂੰ, ਸਾਡੇ ਵਿਸ਼ਵਾਸ ਨੂੰ ਠੇਸ ਪਹੁੰਚਾਈ ਹੈ, ਤੁਸੀਂ ਮੰਦਰ ਦਾ ਧਨ ਚੁਰਾਇਆ ਵਾ, ਤੇ ਹੁਣ ਤੁਸੀਂ ਇੱਦਾਂ ਦੀਆਂ ਸਾਰੀਆਂ ਕਹਾਣੀਆਂ ਬਣਾ ਕੇ ਤੇ ਤੁਸੀਂ ਬਚਣਾ ਚਾਹੁੰਦੇ ਜੇ, ਤੁਸੀਂ ਇੱਦਾਂ ਨਹੀਂ ਬਚ ਸਕਦੇ। ਤੇ ਰਾਜੇ ਨੇ ਆਦੇਸ਼ ਦਿੱਤਾ ਵੀ ਇਹ ਤਿੰਨਾਂ ਨੂੰ ਨਾ ਜਿਹੜਾ ਹੈਗਾ ਨਾ ਨਗਰ ਦਾ ਚੁਰਾਇਆ, ਉਹਦੇ 'ਚ ਬੰਨ੍ਹ ਦਿਓ, ਤੇ ਜੇ ਸਵੇਰ ਤੱਕ ਆਪਣਾ ਅਪਰਾਧ ਸਵੀਕਾਰ ਕਰਦੇ ਆ ਤੇ ਠੀਕ ਆ, ਇਹਨਾਂ ਨੂੰ ਕੋਈ ਵੀ ਖਾਣ ਪੀਣ ਨੂੰ ਪਾਣੀ ਕੁਛ ਨਾ ਦਿੱਤਾ ਜਾਵੇ, ਤੇ ਕੱਲ੍ਹ ਨੂੰ ਜੇ ਇਹ ਕਰਦੇ ਆ ਤੇ ਫਿਰ ਇਹਨਾਂ ਨੂੰ ਲਾਇਆ ਜਾਵੇ, ਨਹੀਂ ਤੇ ਇਹਨਾਂ ਨੂੰ ਪੱਥਰ ਮਾਰ ਮਾਰ ਕੇ ਮਾਰ ਦਿੱਤਾ ਜਾਵੇ। ਤੇ ਉਹ ਨਾ ਚੁਰਾਹੇ 'ਚ ਉਹਨਾਂ ਨੂੰ ਟੰਗ ਦਿੱਤੇ ਜਾਂਦੇ ਆ। ਹੁਣ ਸਵੇਰੇ ਲੋਕੀ ਪੱਥਰ ਜਿਹੜੇ ਨਾ ਮਾਰਨ ਦੀ ਤਿਆਰੀ 'ਚ ਸੀ, ਤੇ ਇੱਕ ਜਿਹੜਾ ਰਾਜੇ ਦਾ ਸੈਨਿਕ ਸੀ ਨਾ, ਉਹ ਲਾਗੇ ਉਹਨਾਂ ਦੇ ਆਇਆ। ਹੁਣ ਫਿਰ ਰਘੂ ਨੇ ਆਪਣਾ ਇੱਕ ਨਵਾਂ ਜਾਲ ਬੁਣਿਆ। ਉਹ ਕਹਿੰਦਾ ਵੀ ਇੱਦਾਂ ਵਾ, ਮੇਰੇ ਕੋਲ ਇੱਕ ਜਾਣਕਾਰੀ ਆ ਜਿਹੜੀ ਰਾਜੇ ਦੇ ਕੰਮ ਆ ਸਕਦੀ ਆ, ਜੇ ਤੁਸੀਂ ਮੇਰਾ ਸੁਣਾ ਦੇ ਦਿਓ। ਉਹ ਸੈਨਿਕ ਜਿਹੜਾ ਵਾ, ਉਹਨੂੰ ਰਾਜੇ ਨੇ ਕਿਹਾ ਸੀ ਵੀ ਇਹਨਾਂ ਨੂੰ ਪਾਣੀ ਤੁਸੀਂ ਪਿਆ ਸਕਦੇ ਆ, ਵੀ ਇਹਨਾਂ ਵੇ ਖਾਣਾ ਨਹੀਂ ਦੇਣਾ ਪਰ ਪਾਣੀ ਦੇ ਦਿਓ ਇਹਨਾਂ ਨੂੰ। ਤੇ ਉਹਦੇ ਸੈਨਾਪਤੀ ਨੂੰ ਉਹਨੇ ਇੱਕ ਉਹਦੇ ਕੰਨ 'ਚ ਹੌਲੀ ਜਿਹੀ ਕਿਹਾ ਤੇ ਕਹਿੰਦਾ ਵੀ ਮੈਂ ਜਿਹੜੀ ਤੈਨੂੰ ਜਾਣਕਾਰੀ ਦੇਣ ਲੱਗਾ ਨਾ, ਜੇ ਤੂੰ ਰਾਜੇ ਕੋਲ ਪਹੁੰਚਾ ਦੇ ਨਾ, ਤੈਨੂੰ ਵੀ ਬੜਾ ਇਨਾਮ ਮਿਲ ਸਕਦਾ। ਸੈਨਿਕ ਵੀ ਲਾਲਚ ਵਿੱਚ ਆ ਗਿਆ। ਉਹ ਕਹਿੰਦਾ ਕਿਹੜੀ ਜਾਣਕਾਰੀ ਹੈ ਤੇਰੇ ਕੋਲ? ਤੇ ਉਹ ਕਹਿੰਦਾ ਵੀ ਜਿਹੜਾ ਨਾ, ਕਹਿੰਦਾ ਵੀ ਜਿਹੜੇ ਰਾਜ ਦੇ ਕੁਝ ਮੰਤਰੀ ਆ ਨਾ, ਉਹ ਰਾਜੇ ਦੇ ਵਿਰੁੱਧ ਸ਼ੜਯੰਤਰ ਰਚ ਰਹੇ ਆ, ਉਹਨੂੰ ਧੋਖਾ ਦੇ ਰਹੇ ਆ, ਤੇ ਮੈਨੂੰ ਉਹਨਾਂ ਦਾ ਪਤਾ, ਮੈਨੂੰ ਉਹਨਾਂ ਦੇ ਠਿਕਾਣਿਆਂ ਦਾ ਪਤਾ, ਇਹ ਤੁਸੀਂ ਰਾਜੇ ਨੂੰ ਦੱਸ ਦਿਓ। ਜਦੋਂ ਰਾਜੇ ਨੂੰ ਇਹ ਦੱਸਿਆ ਨਾ, ਤੇ ਪਹਿਲਾਂ ਤਾਂ ਰਾਜੇ ਨੂੰ ਲੱਗਦਾ ਸੀ ਵੀ, ਰਾਜੇ ਨੂੰ ਵੀ ਲੱਗਦਾ ਸੀ ਕਿ ਮੈਨੂੰ ਕੋਈ ਠੱਗੀ ਮਾਰਨ ਦੀ ਕੋਸ਼ਿਸ਼ ਕਰ ਰਿਹਾ, ਕੋਈ ਮੰਤਰੀ ਜਿਹੜਾ ਨਾ ਉਹ ਦੁਸ਼ਮਣਾਂ ਨਾਲ ਰਲਿਆ ਪਿਆ ਹੈਗਾ ਵਾ। ਉਹਦੇ ਪਿੱਛੋਂ ਨਾ ਰਘੂ ਨੂੰ ਸ਼ੇਰਾ ਤੇ ਜਿਹੜਾ ਸੀ ਭੋਲਾ, ਉਹਨੇ ਪੁੱਛਿਆ ਵੀ ਤੇਰੇ ਕੋਲ ਹੈਗੀ ਜਾਣਕਾਰੀ? ਕਹਿੰਦਾ ਜਾਣਕਾਰੀ ਕੋਈ ਨਹੀਂ ਆ, ਇਹਦੇ ਨਾਲ ਥੋੜ੍ਹਾ ਡਿਲੇ ਹੋ ਜੂ ਆਪਣੀ ਸਜ਼ਾ ਤੇ ਕੋਈ ਹੋਰ ਸਕੀਮ ਮੇਰੇ ਦਿਮਾਗ 'ਚ ਆ ਜਾਊਗੀ, ਮੈਂ ਇਸ ਲਈ ਕਿਹਾ ਹੈਗਾ ਵਾ। ਅਗਲੇ ਦਿਨ ਫਿਰ ਰਾਜੇ ਨੇ ਤਿੰਨਾਂ ਨੂੰ ਬੁਲਾਇਆ। ਰਾਜਾ ਬਹੁਤ ਗੁੱਸੇ 'ਚ ਆ ਗਿਆ, ਕਹਿੰਦਾ ਵੀ ਤੁਸੀਂ ਨਾ ਜਿਹੜੇ ਨਾ ਸੁਧਰ ਨਹੀਂ ਸਕਦੇ, ਤੁਹਾਨੂੰ ਮੈਂ ਇੱਕ ਮੌਕਾ ਦਿੱਤਾ ਸੀ, ਤੂੰ ਹੋਰ ਦੀਆਂ ਹੋਰ ਜਿਹੜੀਆਂ ਕਹਾਣੀਆਂ ਬਣਾ ਰਿਹਾ ਹੈਗਾ ਵਾ। ਤੇ ਉਹਨੇ ਸੈਨਿਕਾਂ ਨੂੰ ਕਿਹਾ ਵੀ ਇਹਨਾਂ ਨੂੰ ਕੋੜਿਆਂ ਨਾਲ ਇੰਨਾ ਕੁੱਟਿਆ ਜਾਵੇ, ਕੁੱਟ-ਕੁੱਟ ਕੇ ਮੁੜ ਕੇ ਜੰਗਲ 'ਚ ਸੁੱਟ ਦਿੱਤਾ ਜਾਵੇ। ਤੇ ਜਿਹੜੇ ਸੈਨਿਕ ਸੀ ਉਹ ਇੱਦਾਂ ਹੀ ਕਰਦੇ ਆ, ਉਹਨਾਂ ਨੂੰ ਕੁੱਟਦੇ ਆ, ਬਹੁਤ ਕੁੱਟਦੇ ਆ, ਫਿਰ ਜੰਗਲ 'ਚ ਸੁੱਟ ਆਉਂਦੇ ਆ।
ਜੰਗਲ ਵਿੱਚ ਤਿੰਨੇ ਦਰਦ ਨਾਲ ਕਰਾਹ ਰਹੇ ਹੁੰਦੇ ਆ, ਕਿਉਂਕਿ ਇੰਨੇ ਜ਼ਿਆਦਾ ਕੌੜੇ ਵੱਜੇ ਹੁੰਦੇ ਆ। ਪਰ ਕਹਿੰਦੇ ਨਾ ਕਿ ਜਿਹੜਾ ਬੇਸ਼ਰਮ ਬੰਦਾ ਹੁੰਦਾ ਨਾ, ਉਹਨੂੰ ਲੱਗਦੀ ਨਹੀਂ ਹੈਗੀ। ਕਹਿੰਦੇ ਹੁੰਦੇ ਨਾ, ਇਹ ਬੇਸ਼ਰਮ ਦੀ ਡੁੱਲ ਗਈ ਦਾਲ, ਤੇ ਉਹ ਕਹਿੰਦਾ ਯਾਰ ਭੁੰਜੇ ਹੀ ਖਾਂਦੇ ਆ। ਇੱਦਾਂ ਹੀ ਰਘੂ ਦੀ, ਸ਼ੇਰਾ ਦੀ ਤੇ ਭੋਲਾ ਦੀ ਗੱਲ ਸੀ। ਤੇ ਰਘੂ ਜਿਹੜਾ ਸੀ ਉਹ ਰੋਂਦੇ ਰੋਂਦੇ ਨੇ ਆਪਣੀ ਦਰਦ ਨਾਲ ਦੋਸਤਾਂ ਨੂੰ ਕਿਹਾ, ਕਹਿੰਦਾ ਵੀ ਹੁਣ ਆਪਾਂ ਨੂੰ ਕੋਈ ਨਵਾਂ ਜਾਲ ਵਿਛਾਉਣਾ ਪੈਣਾ ਤੇ ਪਹਿਲੇ ਤੋਂ ਜ਼ਿਆਦਾ ਚਤਰਾਈ ਤੋਂ ਕੰਮ ਲੈਣਾ ਪੈਣਾ ਵਾ, ਤੇ ਹੁਣ ਆਪਾਂ ਹੋਰ ਕਿਸੇ ਨੂੰ ਮੂਰਖ ਬਣਾਈਏ। ਤੇ ਰਘੂ ਮੁਸਕਰਾਉਣ ਲੱਗ ਪਿਆ, ਕਹਿੰਦਾ ਵੀ ਮੂਰਖ ਬਣਨ ਲਈ ਲੋਕੀ ਬਹੁਤ ਹੈਗੇ ਆ ਇਸ ਦੁਨੀਆ 'ਚ, ਸਿਰਫ ਤੁਹਾਨੂੰ ਬਣਾਉਣਾ ਆਉਣਾ ਚਾਹੀਦਾ ਵਾ। ਤੇ ਫਿਰ ਉਹ ਹੌਲੀ ਹੌਲੀ ਉੱਠ ਕੇ ਜੰਗਲ ਦੇ ਕਿਸੇ ਦੂਜੇ ਰਸਤੇ ਥਾਣੀ ਕਿਸੇ ਹੋਰ ਪਾਸੇ ਚਲੇ ਗਏ। ਦੋਸਤੋ, ਸਾਨੂੰ ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਆ ਕਿ ਲਾਲਚ, ਧੋਖੇ, ਫਰੇਬ ਨਾਲ ਜਿਹੜਾ ਤੁਸੀਂ ਧਨ, ਪੈਸਾ, ਇੱਜ਼ਤ ਉਹ ਲੈਂਦੇ ਆ ਨਾ, ਉਹ ਜ਼ਿਆਦਾ ਦੇਰ ਟਿਕ ਨਹੀਂ ਸਕਦਾ। ਜਿੱਦਾਂ ਤਿੰਨੇ ਚੋਰਾਂ ਨੇ ਭਾਵੇਂ ਸਾਧੂ ਦਾ ਵੇਸ ਧਾਰਨ ਕਰ ਲਿਆ, ਲੋਕਾਂ ਦੀ ਸ਼ਰਧਾ ਵਿਸ਼ਵਾਸ ਮਿਲ ਗਿਆ ਤੇ ਉਹਨਾਂ ਨਾਲ ਖਿਲਵਾੜ ਵੀ ਕੀਤਾ, ਪਰ ਅੰਤ 'ਚ ਉਹਨਾਂ ਦਾ ਧੋਖਾ ਜਿਹੜਾ ਸੀ ਸਾਰਿਆਂ ਦੇ ਸਾਹਮਣੇ ਆ ਗਿਆ। ਇੱਥੋਂ ਇਹ ਸਪਸ਼ਟ ਹੁੰਦਾ ਵਾ ਵੀ ਤੁਸੀਂ ਕਿੰਨੇ ਵੀ ਚਤੁਰ ਕਿਉਂ ਨਾ ਹੋਵੋ, ਚਲਾਕ ਕਿਉਂ ਨਾ ਹੋ, ਕਿੰਨੀਆਂ ਲੂੰਬੜ ਚਾਲਾਂ ਚੱਲ ਲਓ, ਇੱਕ ਦਿਨ ਤੁਸੀਂ ਫੜੇ ਹੀ ਜਾਓਗੇ। ਕਹਿੰਦੇ ਹੁੰਦੇ ਨਾ ਵੀ ਜੇ ਕੋਈ ਚੋਰ ਨੂੰ ਚੋਰੀ ਕਰਦੇ ਨਾ ਵੇਖੋ, ਉਹਨੂੰ ਕੁੱਟ ਪੈਂਦੀ ਵੇਖੋ, ਇੱਕ ਦਿਨ ਬੰਦਾ ਫੜਿਆ ਹੀ ਜਾਂਦਾ ਵਾ। ਤੇ ਫਿਰ ਕਾਹਦੇ ਲਈ ਇਹੋ ਜਿਹੇ ਧੋਖੇ ਫਰੇਬ ਕਰਨੇ, ਇਹੋ ਜਿਹੇ ਕਰਮ ਬਣਾ ਲੈਣੇ ਜਿਨ੍ਹਾਂ ਲਈ ਤੁਸੀਂ ਬੱਚਿਆਂ ਲਈ ਕਰਨਾ, ਜਿਨ੍ਹਾਂ ਪਰਿਵਾਰ ਲਈ ਕਰਨਾ, ਉਹਨਾਂ ਨੇ ਤੁਹਾਡੇ ਕਰਮਾਂ 'ਚ ਜਿਹੜੇ ਤੁਸੀਂ ਬੁਰੇ ਕਰਮ ਆਪਣੇ ਲੇਖੇ 'ਚ ਲਿਖਵਾ ਲਏ, ਉਹਦੇ 'ਚ ਹਿੱਸਾ ਉਹਨਾਂ ਨੂੰ ਮਿਲੂਗਾ? ਨਹੀਂ ਮਿਲੂਗਾ। ਉਹਨਾਂ ਨੂੰ ਤੁਸੀਂ ਜਿਹੜੇ ਧੋਖੇ ਫਰੇਬ ਦੀਆਂ ਜਾਇਦਾਦਾਂ ਬਣਾ ਕੇ ਸਹੂਲਤਾਂ ਦਿੰਦੇ ਆ ਨਾ, ਉਹ ਸਹੂਲਤਾਂ 'ਚ ਹਿੱਸੇਦਾਰ ਹੋਣਗੇ। ਜਿਹੜੇ ਬੁਰੇ ਕਰਮ ਤੁਹਾਡੇ ਕਰਮਾਂ ਰੱਬ ਨੇ ਲਿਖ ਦਿੱਤੇ ਨਾ, ਉਹਨਾਂ 'ਚ ਉਹਨਾਂ ਨੇ ਕੋਈ ਵੀ ਨਹੀਂ ਵੰਡਣੇ। ਜੇ ਤੁਸੀਂ ਕਹੋਗੇ ਨਾ ਵੀ ਆਹ ਮੈਂ ਤੁਹਾਡੇ ਲਈ ਧੋਖੇ ਕੀਤੇ ਆ, ਇਹਦੀ ਮੈਨੂੰ ਆਹ ਸਜ਼ਾ ਮਿਲਣੀ ਆ, ਨਰਕ ਮਿਲਣਾ ਵਾ, ਇਹਦੇ 'ਚ ਹਿੱਸਾ ਲੈ ਲਓ, ਕਹਿਣਾ ਕਿਉਂ ਅਸੀਂ ਕਿਉਂ ਲਈਏ ਬਈ? ਕੋਈ ਨਹੀਂ ਲੈਂਦਾ। ਇਸ ਲਈ ਸੱਚ ਦਾ, ਇਮਾਨਦਾਰੀ ਦਾ ਰਸਤਾ ਭਾਵੇਂ ਔਖਾ ਵਾ, ਪਰ ਬੜਾ ਟਿਕਾਊ ਜੇ, ਇੱਜ਼ਤ ਬੜੀ ਇਹਦੇ 'ਚ, ਹੈ ਨਾ। ਤਿੰਨਾਂ ਚੋਰਾਂ ਨੇ ਆਪਣੇ ਸਵਾਰਥ ਲਈ ਲੋਕਾਂ ਨੂੰ ਧੋਖਾ ਦਿੱਤਾ, ਪਰ ਉਹ ਭੁੱਲ ਗਏ ਕਿ ਧੋਖਾ ਜਿਹੜਾ ਵਾ ਨਾ, ਉਹ ਕਦੀ ਪੱਕੇ ਤੌਰ 'ਤੇ ਨਹੀਂ ਰਹਿੰਦਾ। ਇਹ ਜਿਹੜੀ ਸਫਲਤਾ ਮਿਲੀ ਹੁੰਦੀ ਨਾ, ਇੱਕ ਦਿਨ ਚਲੀ ਜਾਂਦੀ ਹੈ। ਤੇ ਅੰਤ 'ਚ ਉਹ ਆਪਣੀਆਂ ਹੀ ਜਿੱਦਾਂ ਚਾਲਾਂ ਵਿੱਚ ਫਸ ਗਏ, ਉਹਨਾਂ ਨੂੰ ਸਜ਼ਾ ਮਿਲੀ। ਤੇ ਸਾਨੂੰ ਇਹ ਵੀ ਸਿੱਖਿਆ ਮਿਲਦੀ ਆ ਵੀ ਕਿਸੇ ਦੇ ਬਾਹਰੀ ਰੂਪ ਵੱਲ ਵੇਖ ਕੇ ਨਾ ਅੱਖਾਂ ਬੰਦ ਕਰਕੇ ਕਿਸੇ ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਸਾਡੇ ਸਾਹਮਣੇ ਕੋਈ ਵੀ ਸਾਧੂਆਂ ਵਰਗੀ ਵੇਸ਼ਭੂਸ਼ਾ ਪਾ ਕੇ, ਕੱਪੜਾ ਲੱਤਾ ਪਾ ਕੇ ਆ ਜਾਂਦੇ, ਉਥੋਂ ਪੜ੍ਹ ਕੇ ਇੱਥੋਂ ਸੋਸ਼ਲ ਮੀਡੀਆ ਤੋਂ ਜਾਂ ਹੋਰ ਕਿਸੇ ਤੋਂ ਪ੍ਰਵਚਨ ਕਰਨੇ ਸ਼ੁਰੂ ਕਰ ਦਿੰਦੇ, ਤਾਂ ਅਸੀਂ ਉਹਨਾਂ ਦੇ ਮਗਰ ਲੱਗ ਜਾਂਦੇ। ਨਹੀਂ, ਪਹਿਲਾਂ ਆਪਣੀ ਬੁੱਧੀ ਨਾਲ, ਸਮਝਦਾਰੀ ਨਾਲ ਸਮਝੋ, ਵੇਖੋ ਵੀ ਅਗਲੇ ਦੇ ਪੱਲੇ ਕੁਛ ਹੈਗਾ ਕਿ ਨਹੀਂ ਹੈਗਾ। ਐਵੇਂ ਨਹੀਂ ਵੀ ਹਰ ਇੱਕ ਦੇ ਪਿੱਛੇ ਅੱਖਾਂ ਬੰਦ ਕਰਕੇ ਲੱਗ ਜਾਓ ਤੁਸੀਂ। ਤੇ ਦੋਸਤੋ, ਇਸ ਕਹਾਣੀ ਦਾ ਸਾਰ ਇਹੋ ਆ ਵੀ ਸੱਚ ਤੇ ਨਿਆਂ ਦੀ ਹਮੇਸ਼ਾ ਜਿੱਤ ਹੁੰਦੀ। ਜੋ ਲੋਕ ਧੋਖੇ ਫਰੇਬ ਦਾ ਸਹਾਰਾ ਲੈਂਦੇ ਨੇ, ਉਹ ਆਪਣੇ ਜਾਲ 'ਚ ਫਸ ਜਾਂਦੇ ਆ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗੀ, comment ਕਰਕੇ ਜ਼ਰੂਰ ਦੱਸਿਓ। ਜੇ ਵੀਡੀਓ ਪਸੰਦ ਆਈ ਹੋਵੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਇਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਫਿਰ ਮਿਲਦੇ ਹਾਂ ਇੱਕ ਹੋਰ ਬਹੁਤ ਹੀ ਪਿਆਰੀ ਜਿਹੀ ਕਹਾਣੀ ਦੇ ਨਾਲ। ਆਪਣਾ ਰੱਖਿਓ ਬਹੁਤ ਜ਼ਿਆਦਾ ਖਿਆਲ, ਰੱਬ ਰਾਖਾ।